ਤੇ ਮੈਂ ਤਾਂ ਜਿੰਨੀ ਰਿਸਰਚ ਕੀਤੀ, ਇਹੀ ਕਹਿ ਸਕਦਾ ਕਿ L G ਨੇ ਦੋ ਹਜ਼ਾਰ ਚੌਵੀ ਵਿੱਚ ਬਹੁਤ ਸਾਰੇ ਨਵੇਂ ਪ੍ਰੋਡਕਟ ਬਣਾ ਦਿੱਤੇ ਆ ਤੇ ਬਾਕੀ ਕਾਪੀ ਕਰਨ ਤੇ ਲਾ ਦਿੱਤੇ ਆ, ਕਿਉਂਕਿ L G ਕ੍ਰੀਏਟਰਾਂ ਵਿੱਚੋਂ ਆਉਂਦਾ।
ਹਾਂ
L G ਜਿਹੜੀ ਚੀਜ਼ ਲੈ ਕੇ ਆਉਂਦਾ, ਨਵੀਂ ਲੈ ਕੇ ਆਉਂਦਾ, ਫਿਰ ਬਾਕੀ L G ਪਹਿਲਾਂ ਸੋਚਦਾ, ਬਾਕੀ ਬਾਅਦ ਚ ਸੋਚਦੇ ਆ।
ਬਿਲਕੁਲ, ਅਸੀਂ ਮਾਰਕੀਟ ਲੀਡਰ ਹਾਂ ਔਰ ਅਸੀਂ ਦੇਖੋ ਮੈਂ ਸਤਾਈ ਸਾਲ ਤੋਂ L G ਵੇਚ ਰਿਹਾ।
ਜੀ, ਮੇਰਾ ਸਭ ਤੋਂ ਪਹਿਲਾ ਸਵਾਲ ਇਹੀ ਹੈ, ਲਾਈਫਸ ਗੁੱਡ ਤਾਂ ਹੈ, ਪਰ ਕੀ ਗਰੀਬ ਬੰਦੇ ਦੀ ਕਦੀ ਲਾਈਫ ਗੁੱਡ ਹੋਵੇਗੀ? ਕਿ ਜਿਹੜਾ ਏਸੀ ਹੈ ਉਹ ਹਮੇਸ਼ਾ ਅਮੀਰਾਂ ਦਾ ਸ਼ੌਂਕ ਬਣ ਕੇ ਰਹਿ ਜਾਏਗਾ? ਕੀ ਗਰੀਬ ਬੰਦਾ ਕਦੇ ਕੂਲਰ ਤੋਂ ਉੱਠ ਕੇ ਏਸੀ ਲੈਣ ਦਾ ਸੁਪਨਾ ਵੀ ਪੂਰਾ ਕਰ ਸਕਦਾ?
ਦੇਖੋ ਕੂਲਰ ਤੁਸੀਂ ਦੇਖਦੇ ਨਾ, ਦਸ ਬਾਰਾਂ ਹਜ਼ਾਰ ਰੁਪਏ ਦਾ ਕੂਲਰ ਆਉਂਦਾ ਨਾ, ਤੇ ਮੈਂ ਤੁਹਾਨੂੰ ਕਹਿੰਦਾ ਵੀ ਜਿਹਦੇ ਕੋਲ ਦੋ ਹਜ਼ਾਰ ਰੁਪਈਆ ਹੈਗਾ ਆ ਉਹ ਸਾਡਾ ਏਸੀ ਲੈ ਸਕਦਾ।
ਜੀ। ਹੂੰ ਪਰ ਐਡਾ ਵੱਡਾ ਸ਼ੋਰੂਮ, ਸ਼ਹਿਰ ਦੇ ਮੁੱਖ ਬਾਜ਼ਾਰ 'ਚ ਸ਼ੋਰੂਮ, ਬੰਦਾ ਇਹੀ ਸੋਚਦਾ ਕਿ ਅੰਦਰ ਵੜਦੇ ਆ ਪੰਜਾਹ ਹਜ਼ਾਰ, ਸੱਤਰ ਹਜ਼ਾਰ, ਲੱਖ ਰੁਪਇਆ ਖੁੱਲ ਜਾਣਾ, ਪਰ ਤੁਸੀਂ ਦੋ ਹਜ਼ਾਰ ਦੀ ਗੱਲ ਕਰ ਰਹੇ ਹੋ।
ਦੋ ਹਜ਼ਾਰ ਰੁਪਏ ਮਹੀਨੇ ਤੇ ਅਸੀਂ ਤੁਹਾਨੂੰ ਏਸੀ ਦੇ ਦਾਂਗੇ ਔਰ ਬਿੱਲ ਉਹਦਾ ਕੂਲਰ ਨਾਲੋਂ ਘੱਟ ਆਊਗਾ।
ਅੱਛਾ, ਬਣ ਗਿਆ, ਅਮੀਰਾਂ ਦਾ ਸ਼ੌਂਕ ਹੀ ਬਣ ਕੇ ਰਹਿ ਗਿਆ, ਸਾਨੂੰ ਵੀ ਏਸੀ ਚਾਹੀਦਾ। ਗਰੀਬ ਬੰਦਾ ਕਹਿੰਦਾ ਮੈਂ ਵੀ ਇਸ ਵਾਰ ਏਸੀ ਲੈਣਾ, ਬੱਚੇ ਖੁਸ਼ ਕਰਨੇ ਆ।
ਬਿਲਕੁਲ, ਤੁਸੀਂ ਮੈਂ ਕਹਿੰਦਾ ਵੀ ਤੁਹਾਨੂੰ ਕੂਲਰ ਨਾਲੋਂ ਵੀ ਘੱਟ ਪੈਸਿਆਂ 'ਚ ਏਸੀ ਅਸੀਂ ਦੇ ਦਾਂਗੇ।
ਕਿਵੇਂ ਦਵੋਗੇ ਜੀ ਤੁਸੀਂ? ਐਕਸਪਲੇਨ ਕਰ ਦਿਓ।
ਐਕਸਪਲੇਨ ਇਹ ਆ ਵੀ ਦੇਖੋ ਤੁਸੀਂ ਆਏ, ਅਸੀਂ ਤੁਹਾਡੀ ਇੰਸਟਾਲਮੈਂਟ ਕਰ ਦੇਣੀ ਦੋ ਹਜ਼ਾਰ ਰੁਪਏ ਮਹੀਨਾ।
ਹੂੰ ਹੂੰ ਹੂੰ
ਦੋ ਹਜ਼ਾਰ ਰੁਪਏ ਮਹੀਨਾ ਤਾਂ ਕੋਈ ਵੀ ਬੰਦਾ ਦੇ ਸਕਦਾ।
ਹੂੰ
ਅਸੀਂ ਦੇਖੋ ਫਿਰ ਤੁਸੀਂ ਇਕੱਤੀ ਮਾਰਚ ਤੋਂ ਪਹਿਲਾਂ ਆਉਂਗੇ, ਅਸੀਂ ਤੁਹਾਨੂੰ ਫਿਟਿੰਗ ਵੀ ਫ੍ਰੀ ਦੇਣੀ ਹੈ।
ਜੀ ਹੂੰ
ਜਿਹੜੇ ਕਾਰਡ ਦੇ ਪੈਸੇ ਬਜਾਜ ਲੈਂਦਾ, ਕਾਰਡ ਦੇ ਪੈਸੇ ਵੀ ਤੁਹਾਨੂੰ ਛੱਡ ਦੇਣੇ ਆ।
ਹੂੰ
ਸਿਰਫ ਪ੍ਰੋਸੈਸਿੰਗ ਫੀਸ ਲੱਗੂਗੀ ਨੋਮੀਨਲ ਜੀ, ਔਰ ਕੋਈ ਅਸੀਂ ਤੁਹਾਡੇ ਤੋਂ ਪੈਸਾ ਨਹੀਂ ਲੈਣਾ, ਕੋਈ ਡਾਊਨ ਪੇਮੈਂਟ ਨਹੀਂ ਲੈਣੀ, ਸਾਰਾ ਦਾ ਸਾਰਾ ਫਾਈਨਾਂਸ ਕਰ ਦੇਣਾ ਤੁਹਾਨੂੰ। ਅਪਰੋਕਸੀਮੇਟ ਅੱਧੇ ਤੋਂ ਪੌਣਾ ਯੂਨਿਟ ਪਰ ਪ੍ਰਤੀ ਘੰਟਾ ਲੈਂਦਾ ਇਹ।
ਸਪੋਜ਼ ਅੱਧੇ ਤੋਂ ਪੌਣਾ ਯੂਨਿਟ ਪ੍ਰਤੀ ਘੰਟਾ, ਤੇ ਮਤਲਬ ਦਿਹਾੜੀ 'ਚ ਅਗਰ ਅੱਠ ਘੰਟੇ ਵੀ ਚੱਲਦਾ, ਇੰਨਾ ਤਾਂ ਨਹੀਂ ਚਲਾਉਣਗੇ,
ਹਾਂਜੀ, ਦਸ ਘੰਟੇ 'ਚ ਪੰਜ ਚਾਰ ਤੋਂ ਪੰਜ ਯੂਨਿਟ ਲਊਗਾ।
ਦਸ ਘੰਟੇ 'ਚ ਚਾਰ ਤੋਂ ਪੰਜ ਯੂਨਿਟ, ਮਤਲਬ ਅਗਰ ਤੀਹ ਦਿਨ ਤੁਹਾਡਾ ਤਿੰਨ ਸੌ ਘੰਟੇ ਚੱਲਦਾ ਹੈ ਤਾਂ ਅਪਰੋਕਸੀਮੇਟਲੀ ਅਸੀਂ ਹਿਸਾਬ ਲਾ ਲਈਏ ਕਿ ਚਾਲੀ, ਇੱਕ ਸੌ ਵੀਹ ਯੂਨਿਟ।
ਹਾਂਜੀ ਹਾਂਜੀ। L G ਨੇ ਪੈਰਾਮੀਟਰ ਸੈੱਟ ਨਹੀਂ ਕੀਤਾ, ਇਹ ਗਵਰਨਮੈਂਟ ਆਫ ਇੰਡੀਆ ਨੇ ਪੈਰਾਮੀਟਰ ਸੈੱਟ ਕੀਤਾ ਵੀ ਜੇ ਤੁਸੀਂ ਜਿੰਨੀ ਜਿੱਦਾਂ ਦੀ ਮਸ਼ੀਨ ਤੁਸੀਂ ਬਣਾਉਣੀ ਆ ਉਹ ਇੱਥੇ ਲਿਖਿਆ ਹੋਇਆ, ਲੇਕਿਨ ਕਿਉਂਕਿ ਸਾਨੂੰ ਨੌਲੇਜ ਨਹੀਂ ਹੈਗੀ ਇਹਦੇ ਬਾਰੇ, ਅਸੀਂ ਗੌਰ ਹੀ ਨਹੀਂ ਕਰਦੇ।
ਹੂੰ ਅੱਛਾ। ਹੂੰ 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 ਅਸੀਂ ਤਾਂ ਆਫਰ ਪ੍ਰਾਈਸ ਹੀ ਦੇਖਦੇ ਆ।
ਅਸੀਂ ਸੋਚਦੇ ਹਾਂ ਵੀ ਆ ਆਪਾਂ ਦੇਖਦੇ ਹਾਂ ਵੀ ਇਹ ਸਾਨੂੰ ਗਿਫਟ ਕੀ ਮਿਲ ਗਿਆ ਇਹਦੇ ਨਾਲ, ਅਸੀਂ ਸਾਨੂੰ ਇਹ ਕੀ ਮਿਲ ਗਿਆ, ਇਹ ਕਿੰਨੇ ਰੇਟ ਆ।
ਹਾਂ ਹੂੰ
ਦੇਖੋ ਜਦੋਂ ਤੁਹਾਡੇ ਘਰ ਕੋਈ ਬੰਦਾ ਫਿੱਟ ਕਰਨ ਆਉਂਦਾ ਨਾ, ਘੱਟੋ ਘੱਟ ਪੰਤਾਲੀ ਮਿੰਟ ਮਸ਼ੀਨ ਨੂੰ ਵੈਕਿਊਮ ਕਰਦਾ, ਜੇ ਨਹੀਂ ਉਹ ਤਾਂ ਤੁਹਾਡਾ ਤੁਹਾਨੂੰ ਪਤਾ ਨਹੀਂ ਲੱਗਣਾ, ਪਰ ਤੁਹਾਡੇ ਬਿੱਲ ਨੂੰ ਪਤਾ ਲੱਗਣਾ।
ਜੀ ਅੱਛਾ ਜੀ। ਹੂੰ ਹਾਂ, ਇਹ ਸਵਾਲ ਮੈਂ ਜ਼ਰੂਰ ਪੁੱਛਣਾ ਸੀ, ਅਗਰ ਗਲਤ ਫਿਟਿੰਗ ਹੋ ਜਾਂਦੀ ਹੈ ਤਾਂ ਬਿੱਲ ਕਿੰਨਾ ਕੁ ਪ੍ਰਭਾਵਿਤ ਹੁੰਦਾ?
ਹਾਂ, ਬਿੱਲ ਹੰਡਰਡ ਪਰਸੈਂਟ ਤੁਹਾਡਾ ਦੇਖ ਲਓ ਪ੍ਰਭਾਵਿਤ ਹੋਊਗਾ ਜੀ। ਤੇ
ਮਤਲਬ ਕਿ ਦੋ ਹਜ਼ਾਰ ਤੇਈ ਦੀ ਗਰਮੀਆਂ ਤੱਕ ਏਸੀ ਇੱਕ ਮਹਿੰਗਾ ਸ਼ੌਂਕ ਸੀ। ਗਰਮੀਆਂ ਵਿੱਚ ਏਸੀ ਚਲਾਉਣ ਤੇ ਬਿਜਲੀ ਦੀ ਬਹੁਤ ਹੁੰਦੀ ਸੀ ਖਪਤ ਸਾਥੀਓ, ਪਰ ਦੋ ਹਜ਼ਾਰ ਚੌਵੀ ਵਿੱਚ L G ਨੇ ਕਮਾਲਾਂ ਕਰ ਦਿੱਤੀਆਂ। L G ਕਹਿੰਦੀ ਤੁਸੀਂ ਜਿੰਨਾ ਮਰਜ਼ੀ ਏਸੀ ਚਲਾਓ ਡਾਈਟ ਮੋਡ ਤੇ, ਜਿੰਨਾ ਮਰਜ਼ੀ ਏਸੀ ਚਲਾਓ ਡਾਈਟ ਮੋਡ ਤੇ, ਤੁਹਾਡਾ ਬਿੱਲ ਬਹੁਤ ਰੀਜ਼ਨੇਬਲ ਆਏਗਾ, ਨੋਮੀਨਲ ਆਏਗਾ ਤੇ ਬਿਜਲੀ ਦੀ ਤੇ ਪੈਸਿਆਂ ਦੀ ਹੋਵੇਗੀ ਬੱਚਤ ਹੀ ਬੱਚਤ ਸਾਥੀਓ, ਬੱਚਤ ਹੀ ਬੱਚਤ ਸਾਥੀਓ। ਸਤਿ ਸ਼੍ਰੀ ਅਕਾਲ, ਬੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ ਤੇ ਅਸੀਂ ਕਿੱਥੇ ਖੜੇ ਹਾਂ। ਦੋਸਤੋ, L G ਦਾ ਮਤਲਬ ਹੈ ਲਾਈਫਸ ਗੁੱਡ ਤੇ Nawanshahr ਵਿੱਚ ਲਾਈਫਸ ਗੁੱਡ ਦਾ ਮਤਲਬ ਹੈ ਮਲਹੋਤਰਾ ਸਾਹਿਬ ਦਾ ਸ਼ੋਰੂਮ, ਜਿੱਥੇ ਤੁਹਾਨੂੰ L G ਦੇ ਸਾਰੇ ਨਵੇਂ ਪ੍ਰੋਡਕਟ ਨਵੀਆਂ ਨਵੀਆਂ ਆਫਰਸ ਦੇ ਨਾਲ ਮਿਲਦੇ ਆ ਔਰ ਇਹ ਇਹੋ ਜਿਹੀ ਡੀਲ ਦੇ ਦਿੰਦੇ ਕਿ ਹਰ ਬੰਦਾ ਕਹਿੰਦਾ ਕਿ ਯਾਰ ਇੱਕ ਵਾਰੀ ਜਾ ਹੀ ਆਉਂਦੇ ਆ। ਕਿੱਥੇ? ਮਲਹੋਤਰਾ ਸਾਹਿਬ ਦੇ ਸ਼ੋਰੂਮ ਤੇ। ਪਰ ਅੱਜ ਅਸੀਂ ਤਾਰੀਫਾਂ ਘੱਟ ਕਰਨੀਆਂ, ਸਵਾਲ ਜ਼ਿਆਦਾ ਲੈਣੇ, ਕਿਉਂਕਿ ਮਲਹੋਤਰਾ ਸਾਹਿਬ ਨੇ ਮੈਨੂੰ ਪਹਿਲਾਂ ਹੀ ਕਹਿਤਾ ਕਿ ਤੁਸੀਂ ਵੀਡੀਓ ਬਣਾਉਣ ਵਿੱਚ ਲੇਟ ਹੋ ਗਏ, ਨੁਕਸਾਨ ਹੋ ਰਿਹਾ। ਔਰ ਅਲਟੀਮੇਟਲੀ ਨੁਕਸਾਨ ਕਿਹਦਾ ਹੋ ਰਿਹਾ? ਸਾਡੀ ਆਡੀਅੰਸ ਦਾ, ਸਾਡੇ ਪਰਿਵਾਰਕ ਮੈਂਬਰਾਂ ਦਾ, ਜਿਨ੍ਹਾਂ ਨੇ ਇਸ ਸਾਲ ਏਸੀ ਖਰੀਦਣੇ। ਤਾਂ ਆਪਾਂ ਫਟਾਫਟ ਆਫਰਸ ਲੈ ਲੈਂਦੇ ਹਾਂ ਮਲਹੋਤਰਾ ਸਾਹਿਬ, ਪਰ ਸਵਾਲ ਬਹੁਤ ਤਿੱਖੇ ਹੋਣ ਵਾਲੇ। ਬਹੁਤ ਨਿੱਘਾ ਸਵਾਗਤ ਹੈ ਜੀ।
Thank you ਜੀ।
ਅੱਛਾ, ਮੇਰਾ ਸਭ ਤੋਂ ਪਹਿਲਾ ਸਵਾਲ ਇਹੀ ਹੈ, ਲਾਈਫਸ ਗੁੱਡ ਤਾਂ ਹੈ, ਪਰ ਕੀ ਗਰੀਬ ਬੰਦੇ ਦੀ ਕਦੀ ਲਾਈਫ ਗੁੱਡ ਹੋਵੇਗੀ? ਕਿ ਜਿਹੜਾ ਏਸੀ ਹੈ ਉਹ ਹਮੇਸ਼ਾ ਅਮੀਰਾਂ ਦਾ ਸ਼ੌਂਕ ਬਣ ਕੇ ਰਹਿ ਜਾਏਗਾ? ਕੀ ਗਰੀਬ ਬੰਦਾ ਕਦੇ ਕੂਲਰ ਤੋਂ ਉੱਠ ਕੇ ਏਸੀ ਲੈਣ ਦਾ ਸੁਪਨਾ ਵੀ ਪੂਰਾ ਕਰ ਸਕਦਾ?
ਦੇਖੋ, ਕੂਲਰ ਤੁਸੀਂ ਦੇਖਦੇ ਨਾ ਦਸ ਬਾਰਾਂ ਹਜ਼ਾਰ ਰੁਪਏ ਦਾ ਕੂਲਰ ਆਉਂਦਾ ਨਾ, ਤੇ ਮੈਂ ਤੁਹਾਨੂੰ ਕਹਿੰਦਾ ਵੀ ਜਿਹਦੇ ਕੋਲ ਦੋ ਹਜ਼ਾਰ ਰੁਪਈਆ ਹੈਗਾ ਆ, ਉਹ ਸਾਡਾ ਏਸੀ ਲੈ ਸਕਦਾ।
ਜੀ। ਹੂੰ ਨਹੀਂ, ਪਰ ਐਡਾ ਵੱਡਾ ਸ਼ੋਰੂਮ, ਸ਼ਹਿਰ ਦੇ ਮੁੱਖ ਬਾਜ਼ਾਰ 'ਚ ਸ਼ੋਰੂਮ, ਬੰਦਾ ਇਹੀ ਸੋਚਦਾ ਕਿ ਅੰਦਰ ਵੜਦੇ ਆ ਪੰਜਾਹ ਹਜ਼ਾਰ, ਸੱਤਰ ਹਜ਼ਾਰ, ਲੱਖ ਰੁਪਇਆ ਖੁੱਲ ਜਾਣਾ, ਪਰ ਤੁਸੀਂ ਦੋ ਹਜ਼ਾਰ ਦੀ ਗੱਲ ਕਰ ਰਹੇ ਹੋ।
ਦੋ ਹਜ਼ਾਰ ਰੁਪਏ ਮਹੀਨੇ ਤੇ ਅਸੀਂ ਤੁਹਾਨੂੰ ਏਸੀ ਦੇ ਦਾਂਗੇ ਔਰ ਬਿੱਲ ਉਹਦਾ ਕੂਲਰ ਨਾਲੋਂ ਘੱਟ ਆਊਗਾ।
ਅੱਛਾ, ਬਿੱਲ ਵੀ ਕੂਲਰ ਨਾਲੋਂ ਘੱਟ। ਅੱਛਾ, ਮੈਂ ਵਿੱਚ ਜ਼ਿਕਰ ਵੀ ਕੀਤਾ ਜੀ ਕਿ ਡਾਈਟ ਮੋਡ ਇਹ ਹੈ ਕਿ ਦੋਵੇਂ ਗੱਲਾਂ ਸਮਝਾ ਦਿਓ, ਇੱਕ ਏਸੀ ਸਾਨੂੰ ਸਸਤਾ ਕਿਵੇਂ ਪੈ ਸਕਦਾ ਤੇ ਇੱਕ ਬਿਜਲੀ ਦੇ ਬਿੱਲ 'ਚ ਕਿਵੇਂ ਫਾਇਦਾ ਹੋ ਸਕਦਾ।
ਦੇਖੋ, ਡਾਈਟ ਮੋਡ ਕੀ ਚੀਜ਼ ਆ ਵੀ ਤੁਸੀਂ ਇਹਨੂੰ ਏਸੀ ਨੂੰ ਕਮਾਂਡ ਦੇ ਦਿਓ ਕਿ ਮੇਰੀ ਨਾ ਯੂਨਿਟ ਕੰਜ਼ੰਪਸ਼ਨ, ਮੈਂ ਇੰਨੀ ਯੂਨਿਟ ਕੰਜ਼ੰਪਸ਼ਨ, ਮੇਰੀ ਮੈਕਸਿਮਮ ਲਿਮਿਟ ਅੱਜ ਦੀ, ਮੈਂ ਇੰਨੇ ਯੂਨਿਟ ਕੰਜ਼ੰਪਸ਼ਨ ਕਰਨੇ ਆ ਬਸ।
ਹੂੰ ਜੀ ਜੀ ਹੂੰ ਜੀ।
ਉਸ ਤੋਂ ਬਾਅਦ ਇਹ ਤੁਹਾਨੂੰ ਅਲਰਟ ਦਊਗਾ ਔਰ ਬੰਦ ਹੋ ਜਾਊਗਾ ਏਸੀ।
ਪਰ ਕੂਲਿੰਗ ਕੂਲਿੰਗ ਉਹਨੀ ਨਾ ਹੋ ਪਾਈ ਤਾਂ ਫਿਰ?
ਕੂਲਿੰਗ ਕਿਉਂ ਨਹੀਂ ਹੋਊਗੀ? ਉਹ ਤਾਂ ਤੁਸੀਂ ਇਹਨੂੰ ਦੱਸਣਾ ਹੈ ਵੀ ਮੈਂ ਅੱਜ ਇੰਨੇ ਯੂਨਿਟ ਬਰਨ ਕਰਨੇ ਆ।
ਹੂੰ ਜੀ
ਦੂਜਾ ਚੀਜ਼ ਕੀ ਆ ਵੀ ਜਿੱਦਾਂ ਹੁਣ ਤੁਸੀਂ ਕਿਸੇ ਨੂੰ ਠੰਡ ਜ਼ਿਆਦਾ ਲੱਗਦੀ ਹੈ, ਕਿਸੇ ਨੂੰ ਠੰਡ ਘੱਟ ਲੱਗਦੀ ਆ, ਉਹਦੇ ਅਕੋਰਡਿੰਗਲੀ ਇਸ ਡੇਢ ਟਨ ਦੇ ਏਸੀ ਨੂੰ ਤੁਸੀਂ ਅੱਧਾ ਟਨ ਬਣਾ ਲਓ, ਚਾਹੇ ਚਾਹੇ ਤੁਸੀਂ ਪੌਣਾ ਟਨ ਬਣਾ ਲਓ, ਇੱਕ ਟਨ ਬਣਾ ਲਓ, ਡੇਢ ਟਨ ਬਣਾ ਲਓ, ਸਵਾ ਟਨ ਬਣਾ ਲਓ, ਪੌਣੇ ਦੋ ਟਨ ਬਣਾ ਲਓ।
ਜੀ ਜੀ ਅੱਛਾ, ਸਾਰੀਆਂ ਆਪਸ਼ਨਾਂ ਦੇਤੀਆਂ।
ਹਾਂਜੀ ਹਾਂਜੀ ਸਿਕਸ ਇਨ ਵਨ ਏਸੀ ਆ ਇਹ।
ਓਕੇ।
ਔਰ ਇਹ ਏਸੀ ਇਦਾਂ ਦਾ ਏਸੀ ਵੀ ਆ ਜਿਹੜਾ ਕਲਾਈਮੇਟ ਦੇ ਹਿਸਾਬ ਨਾਲ ਆਪਣੇ ਆਪ ਦੇਖਦਾ ਵੀ ਮੈਂ ਕਿੰਨੇ ਟਨ ਤੇ ਚੱਲਣਾ।
ਹੂੰ ਹੂੰ
ਔਰ
ਮਤਲਬ ਕਲਾਈਮੇਟ ਦੇ ਹਿਸਾਬ ਨਾਲ ਵੀ, ਸਾਡੇ ਮੂਡ ਦੇ ਹਿਸਾਬ ਨਾਲ ਵੀ, ਅਸੀਂ ਤਾਪਮਾਨ ਕਿੰਨਾ ਚਾਹੁੰਦੇ ਹਾਂ ਅੰਦਰ ਜੀ।
ਹਾਂ, ਉਹ ਉਹਦੇ ਹਿਸਾਬ ਨਾਲ ਆਪਣੇ ਆਪ ਇਹ ਕਰੂਗਾ। ਕੂਲਿੰਗ ਤਾਂ ਤੁਹਾਡੇ ਮਰਜ਼ੀ ਦੇ ਹਿਸਾਬ ਨਾਲ ਔਰ ਟੈਂਪਰੇਚਰ ਨੂੰ ਮੇਨਟੇਨ ਕਰਦਾ ਇਹ।
ਪਰ ਇੰਨੇ ਸਾਰੇ ਫੀਚਰਸ ਫਿਰ ਜਿਹੜੇ ਦੇਖ ਰਹੇ ਆ, ਮਨ 'ਚ ਸਵਾਲ ਤਾਂ ਉਹੀ ਆਉਂਦਾ ਕਿ ਮਲਹੋਤਰਾ ਸਾਹਿਬ ਦੇ ਜਾਣਾ, ਨੋ ਡਾਊਟ ਡੀਲ ਅੱਛੀ ਮਿਲੇਗੀ, ਮਲਹੋਤਰਾ ਸਾਹਿਬ ਜੋ ਕਹਿ ਦਿੰਦੇ ਜ਼ੁਬਾਨ ਬੜੀ ਪੱਕੀ ਹੁੰਦੀ ਆ, ਪਰ ਸਾਨੂੰ ਏਸੀ ਸਸਤਾ ਕਿਵੇਂ ਪਵੇਗਾ?
ਹਾਂ ਹੂੰ ਹੂੰ
ਇਹ ਅਮੀਰਾਂ ਦਾ ਸ਼ੌਂਕ ਹੀ ਬਣ ਕੇ ਰਹਿ ਗਿਆ, ਸਾਨੂੰ ਵੀ ਏਸੀ ਚਾਹੀਦਾ। ਗਰੀਬ ਬੰਦਾ ਕਹਿੰਦਾ ਮੈਂ ਵੀ ਇਸ ਵਾਰ ਏਸੀ ਲੈਣਾ, ਬੱਚੇ ਖੁਸ਼ ਕਰਨੇ ਆ।
ਬਿਲਕੁਲ, ਤੁਸੀਂ ਮੈਂ ਕਹਿੰਦਾ ਵੀ ਤੁਹਾਨੂੰ ਕੂਲਰ ਨਾਲੋਂ ਵੀ ਘੱਟ ਪੈਸਿਆਂ 'ਚ ਏਸੀ ਅਸੀਂ ਦੇ ਦਾਂਗੇ।
ਕਿਵੇਂ ਦਵੋਗੇ ਜੀ ਤੁਸੀਂ? ਐਕਸਪਲੇਨ ਕਰ ਦਿਓ।
ਐਕਸਪਲੇਨ ਇਹ ਆ ਵੀ ਦੇਖੋ, ਤੁਸੀਂ ਆਏ, ਅਸੀਂ ਤੁਹਾਡੀ ਇੰਸਟਾਲਮੈਂਟ ਕਰ ਦੇਣੀ ਦੋ ਹਜ਼ਾਰ ਰੁਪਏ ਮਹੀਨਾ।
ਹੂੰ ਹੂੰ ਹੂੰ
ਦੋ ਹਜ਼ਾਰ ਰੁਪਏ ਮਹੀਨਾ ਤਾਂ ਕੋਈ ਵੀ ਬੰਦਾ ਦੇ ਸਕਦਾ।
ਹੂੰ
ਅਸੀਂ ਦੇਖੋ ਫਿਰ ਤੁਸੀਂ ਇਕੱਤੀ ਮਾਰਚ ਤੋਂ ਪਹਿਲਾਂ ਆਉਂਗੇ, ਅਸੀਂ ਤੁਹਾਨੂੰ ਫਿਟਿੰਗ ਵੀ ਫ੍ਰੀ ਦੇਣੀ ਹੈ।
ਜੀ ਹੂੰ
ਜਿਹੜੇ ਕਾਰਡ ਦੇ ਪੈਸੇ ਬਜਾਜ ਲੈਂਦਾ, ਕਾਰਡ ਦੇ ਪੈਸੇ ਵੀ ਤੁਹਾਨੂੰ ਛੱਡ ਦੇਣੇ ਆ।
ਹੂੰ
ਸਿਰਫ ਪ੍ਰੋਸੈਸਿੰਗ ਫੀਸ ਲੱਗੂਗੀ ਨੋਮੀਨਲ ਜੀ, ਔਰ ਕੋਈ ਅਸੀਂ ਤੁਹਾਡੇ ਤੋਂ ਪੈਸਾ ਨਹੀਂ ਲੈਣਾ, ਕੋਈ ਡਾਊਨ ਪੇਮੈਂਟ ਨਹੀਂ ਲੈਣੀ, ਸਾਰਾ ਦਾ ਸਾਰਾ ਫਾਈਨਾਂਸ ਕਰ ਦੇਣਾ ਤੁਹਾਡਾ।
ਸਪੋਜ਼ ਮੈਂ ਆ ਜੀ, ਮੈਂ ਅੱਜ ਤੀ ਏਸੀ ਨਹੀਂ ਲਵਾਇਆ ਤੇ ਮੇਰੀ ਇਨਕਮ ਵੀ ਬਹੁਤ ਘੱਟ ਹੈ, ਹੈਂਡ ਟੂ ਮਾਊਥ ਹੀ ਆ, ਪਰ ਮੇਰਾ ਦਿਲ ਹੈ, ਮੇਰੇ ਬੱਚੇ ਛੋਟੇ ਆ, ਗਰਮੀਆਂ ਵਿੱਚ ਉਹਨਾਂ ਦਾ ਸਾਹ ਘੁੱਟ ਹੁੰਦਾ, ਗਵਾਂਢੀਆਂ ਦੇ ਏਸੀ ਚੱਲਦਾ, ਉਹ ਕਹਿੰਦੇ ਪਾਪਾ ਸਾਡੇ ਵੀ ਏਸੀ ਲਗਵਾ ਕੇ ਦਿਓ।
ਹਾਂਜੀ। ਹੂੰ ਹੂੰ
ਮੈਂ ਇੱਥੇ ਆਣਾ, ਮੈਂ ਸਟਾਰਟਿੰਗ 'ਚ ਕਿੰਨੇ ਰੁਪਏ ਦੇਣੇ? ਕਿਉਂਕਿ ਜਿਹੜਾ ਗਰੀਬ ਬੰਦਾ ਉਹ ਇੱਕ ਵਾਰੀ ਜਿਹੜੀ ਆ ਥਿਉਰੀ ਚੜਨ ਵੇਲੇ ਡਰਦਾ ਕਿ ਯਾਰ ਮੈਂ ਅੰਦਰ ਜਾਊਂਗਾ ਤਾਂ ਪੈਸੇ ਕਿੱਥੋਂ ਦੇਣੇ, ਕਿਤੇ ਕਰਜ਼ਾਈ ਨਾ ਹੋ ਜਾਵਾਂ। ਸਟਾਰਟਿੰਗ 'ਚ ਕਿੰਨੇ ਰੁਪਏ ਲੱਗੂਗੇ?
ਸਟਾਰਟਿੰਗ ਦੇ ਤੁਸੀਂ ਦੇ ਦਿਓ ਦੋ ਹਜ਼ਾਰ।
ਦੋ ਹਜ਼ਾਰ 'ਚ ਹੀ?
ਹੋਰ
ਤੇ ਏਸੀ ਦੀ ਕੀਮਤ ਚਾਹੇ ਜਿੰਨੀ ਮਰਜ਼ੀ ਹੈ, ਦੋ ਹਜ਼ਾਰ 'ਚ ਅਸੀਂ ਏਸੀ ਲੈ ਸਕਦੇ ਹਾਂ।
ਦੋ ਹਜ਼ਾਰ 'ਚ ਏਸੀ ਲੈ ਲਓ, ਦੋ ਹਜ਼ਾਰ ਰੁਪਇਆ।
ਤੇ ਹਰ ਮਹੀਨੇ ਕਿਸ਼ਤ ਕਿੰਨੀ ਬਣੇਗੀ ਜੀ? ਹਰ ਮਹੀਨੇ ਕਿਸ਼ਤ ਵੀ ਦੋ ਹਜ਼ਾਰ।
ਕਿਸ਼ਤ ਵੀ ਦੋ ਹਜ਼ਾਰ।
ਫਿਰ ਦੇਖੋ ਹੁਣ ਇੱਕ ਹੋਰ ਗੱਲ ਹੈ ਸਭ ਤੋਂ ਵੱਡੀ, ਜਿਵੇਂ ਤੁਸੀਂ ਕਿਹਾ ਸੀਗਾ ਕਿ ਆਪਾਂ ਜਨਤਾ ਦਾ ਫਾਇਦਾ ਕਰਨਾ, ਜਨਤਾ ਦਾ ਨੁਕਸਾਨ ਹੋ ਰਿਹਾ।
ਹੂੰ ਹੂੰ
ਹੁਣ ਪੀਕ ਟਾਈਮ ਤਾਂ ਜੂਨ ਜੁਲਾਈ ਸ਼ੁਰੂ ਹੋਣਾ, ਜੇ ਉਸ ਟਾਈਮ ਕਿਸੇ ਨੇ ਏਸੀ ਖਰੀਦਣਾ ਉਹਦਾ ਰੇਟ ਅਲੱਗ ਹੋਏਗਾ, ਆਬਵੀਅਸਲੀ ਗੱਲ ਹੈ, ਇੱਥੇ ਨਹੀਂ ਸਾਰੀ ਜਗ੍ਹਾ ਹੀ ਹੋਣਾ।
ਹੂੰ ਹੂੰ ਹੂੰ
ਪਰ ਜੇ ਹੁਣ ਮਾਰਚ ਮਹੀਨੇ ਜੇ ਅਪ੍ਰੈਲ ਦੇ ਬਿਗਨਿੰਗ ਵਿੱਚ ਕੋਈ ਏਸੀ ਲੈਣ ਆਉਂਦਾ ਤਾਂ ਕੀ ਕੀ ਫਾਇਦਾ, ਕੀ ਕੀ ਮੁਨਾਫਾ ਹੋ ਸਕਦਾ?
ਹੂੰ ਇੱਕ ਤਾਂ ਤੁਸੀਂ ਦੇਖੋ ਵੀ ਸੀਜ਼ਨ ਨੂੰ ਤਿੰਨ ਤੋਂ ਚਾਰ ਹਜ਼ਾਰ ਰੁਪਏ ਰੇਟ ਘੱਟ ਆ।
ਅੱਛਾ
ਦੂਜਾ ਜਿਹੜਾ ਕਾਰਡ ਦੇ ਪੈਸੇ ਹੈ ਨਹੀਂ, ਜਿਹੜਾ ਅੱਠ ਸੌ ਰੁਪਏ ਦਾ ਕਾਰਡ ਬਣਦਾ ਉਹਦਾ ਕੋਈ ਪੈਸਾ ਨਹੀਂ।
ਅੱਛਾ ਜੀ ਜੀ
ਫਿਰ ਉਹ ਤੋਂ ਬਾਅਦ ਇੰਸਟਾਲੇਸ਼ਨ ਜਿਹੜੀ ਪੰਦਰਾਂ ਸੌ ਰੁਪਏ, ਉਹਦਾ ਕੋਈ ਪੈਸਾ ਨਹੀਂ।
ਹੂੰ
ਡਾਊਨ ਪੇਮੈਂਟ ਕੋਈ ਨਹੀਂ ਦੇਣੀ।
ਹੂੰ
ਹੋਰ ਦੱਸੋ ਕੀ ਕਰ ਸਕਦੇ ਹਾਂ ਆਪਾਂ?
ਮਤਲਬ ਤਿੰਨ ਤੋਂ ਚਾਰ ਹਜ਼ਾਰ ਦਾ ਇੱਕ ਫਾਇਦਾ, ਅੱਠ ਸੌ ਰੁਪਏ ਦਾ ਇੱਕ ਫਾਇਦਾ, ਪੰਦਰਾਂ ਸੌ ਦਾ ਇੱਕ ਫਾਇਦਾ, ਤਾਂ ਟੈਕਨੀਕਲੀ ਟੈਕਨੀਕਲੀ ਸਮਝੀਏ ਕਿ ਛੇ ਸੱਤ ਹਜ਼ਾਰ ਦਾ ਫਾਇਦਾ ਹੋ ਜਾਂਦਾ ਔਰ ਡਾਊਨ ਪੇਮੈਂਟ ਵੀ ਕੋਈ ਨਹੀਂ ਦੇਣੀ।
ਹਾਂ, ਫਾਇਦਾ ਹੈਗਾ। ਡਾਊਨ ਪੇਮੈਂਟ ਵੀ ਕੋਈ ਨਹੀਂ ਦੇਣੀ।
ਤਾਂ ਬਹੁਤ ਸਾਰੇ ਮੁਨਾਫੇ ਨੇ ਜੇ ਤੁਸੀਂ ਇੱਥੇ ਆਉਂਦੇ ਹੋ ਤਾਂ ਗਾਰੰਟੀ ਵਾਰੰਟੀ ਨਾਲ ਹੀ ਹੈ ਜੀ।
ਹਾਂ, ਗਾਰੰਟੀ ਵਾਰੰਟੀ ਪੂਰੀ ਹੈ ਜੀ।
ਹੂੰ ਅੱਛਾ, ਇੱਕ ਸਵਾਲ ਮੇਰਾ ਹੋਰ ਹੈ ਜੀ ਕਿ ਗਰਮੀਆਂ 'ਚ ਨਾ ਜਦੋਂ ਪੀਕ ਤੇ ਜਿਹੜੀ ਗਰਮੀ ਹੁੰਦੀ ਹੈ, ਬਰਸਾਤਾਂ ਵੀ ਸ਼ੁਰੂ ਹੋ ਜਾਂਦੀਆਂ, ਉਦੋਂ ਦਮ ਜਿਹਾ ਘੁੱਟਦਾ, ਜਦੋਂ ਲੂ ਵੀ ਵਗਦੀ ਹੈ, ਉਦੋਂ ਏਸੀ ਕਿਵੇਂ ਇਹ ਬੈਨੀਫਿਟ ਹੋ ਸਕਦਾ ਜੀ ਜ਼ਿਆਦਾ?
ਹਾਂਜੀ ਹਾਂਜੀ। ਹੂੰ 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 ਦੇਖੋ, ਜਦੋਂ ਆਪਣੀ ਹਿਊਮਿਡਿਟੀ ਹੁੰਦੀ ਆ, ਹਿਊਮਿਡਿਟੀ ਦੇ ਵਿੱਚ ਜਿਹੜਾ ਹੈਗਾ ਆ ਆਕਸੀਜਨ ਦਾ ਲੈਵਲ ਘਟ ਜਾਂਦਾ, ਉਦੋਂ ਕੂਲਰ ਕੰਮ ਨਹੀਂ ਕਰਦਾ, ਉਦੋਂ ਹੋਰ ਕੋਈ ਚੀਜ਼ ਕੰਮ ਨਹੀਂ ਕਰਦੀ, ਉਦੋਂ ਸਿਰਫ ਏਅਰ ਕੰਡੀਸ਼ਨ ਕੰਮ ਕਰਦਾ ਤੁਹਾਡਾ।
ਜੀ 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 ਜੀ। ਹੂੰ, ਪਰ ਏਅਰ ਕੰਡੀਸ਼ਨ ਦਾ ਬਿੱਲ ਬਹੁਤ ਆਉਣਾ, ਉੱਥੇ ਕਿਵੇਂ ਬੱਚਤ ਕਰਾਉਂਗੇ ਦੱਸੋ?
ਬਿੱਲ ਕਿੱਦਾਂ ਆਊਗਾ? ਬਿੱਲ ਤਾਂ ਬਿੱਲ ਤੁਹਾਨੂੰ ਕਹਿਤਾ ਵੀ ਜੇ ਜੇ ਦੇਖੋ ਤੁਸੀਂ ਸਾਡੇ ਕੋਲੋਂ ਏਅਰ ਕੰਡੀਸ਼ਨ ਲੈਂਦੇ, ਇਹ ਜਿਹੜਾ ਡਾਈਟ ਮੋਡ ਵਾਲਾ, ਤਾਂ ਇਹ ਅਪਰੋਕਸੀਮੇਟ ਅੱਧੇ ਤੋਂ ਪੌਣਾ ਯੂਨਿਟ ਪਰ ਪ੍ਰਤੀ ਘੰਟਾ ਲੈਂਦਾ ਇਹ।
ਹੂੰ ਹੂੰ ਅੱਧੇ ਤੋਂ ਪੌਣਾ ਯੂਨਿਟ ਪ੍ਰਤੀ ਘੰਟਾ, ਤਾਂ ਮਤਲਬ ਦਿਹਾੜੀ 'ਚ ਅਗਰ ਅੱਠ ਘੰਟੇ ਵੀ ਚੱਲਦਾ, ਇੰਨਾ ਤਾਂ ਨਹੀਂ ਚਲਾਉਣਗੇ,
ਹਾਂਜੀ, ਦਸ ਘੰਟੇ 'ਚ ਪੰਜ ਚਾਰ ਤੋਂ ਪੰਜ ਯੂਨਿਟ ਲਊਗਾ।
ਦਸ ਘੰਟੇ 'ਚ ਚਾਰ ਤੋਂ ਪੰਜ ਯੂਨਿਟ, ਮਤਲਬ ਅਗਰ ਤੀਹ ਦਿਨ ਤੁਹਾਡਾ ਤਿੰਨ ਸੌ ਘੰਟੇ ਚੱਲਦਾ ਹੈ ਤਾਂ ਅਪਰੋਕਸੀਮੇਟਲੀ ਅਸੀਂ ਹਿਸਾਬ ਲਾ ਲਈਏ ਕਿ ਚਾਲੀ ਇੱਕ ਸੌ ਵੀਹ ਯੂਨਿਟ, ਤਾਂ ਮਤਲਬ ਤੁਸੀਂ ਅਗਰ ਪੱਖਾ ਡੇਢ ਸੌ ਯੂਨਿਟ, ਤਾਂ ਫਿਰ ਆਪਣੇ ਆਪ ਹੀ ਆਟੋਮੈਟਿਕਲੀ ਜਿਹੜਾ ਕੂਲਰ ਦੇ ਬਰਾਬਰ ਹੀ ਹੋ ਗਿਆ।
ਹਾਂਜੀ ਹਾਂਜੀ, ਡੇਢ ਸੌ ਯੂਨਿਟ ਲਾ ਲਓ ਮੈਕਸਿਮਮ। ਹਾਂ, ਕੂਲ ਕੂਲਰ ਇੰਨੇ ਇੰਨੇ ਯੂਨਿਟ ਕੂਲਰ ਲੈ ਲੈਂਦਾ।
ਹੂੰ, ਪਰ ਇਹ ਫਿਰ ਬਹੁਤ ਜ਼ਿਆਦਾ ਮਹਿੰਗਾ ਤਾਂ ਨਹੀਂ?
ਨਹੀਂ ਨਹੀਂ, ਮਹਿੰਗਾ ਕਿਉਂ ਆ? ਮਹਿੰਗੀ ਕੋਈ ਸਸਤੀ ਕੋਈ ਚੀਜ਼ ਨਹੀਂ ਹੁੰਦੀ।
ਹੂੰ
ਤੁਸੀਂ ਜਿੱਦਾਂ ਦੀ ਕੁਆਲਿਟੀ ਲੈਣੀ ਉਦਾਂ ਦਾ ਰੇਟ ਹੁੰਦਾ।
ਹੂੰ
ਜੇ ਤੁਸੀਂ ਸਸਤੀ ਲੈ ਲਓਗੇ ਉਦਾਂ ਦੀ ਕੁਆਲਿਟੀ ਘੱਟ ਜਾਣੀ ਹੈ।
ਹੂੰ
ਫਿਰ ਪਹਿਲਾਂ ਸਸਤਾ ਲੈ ਕੇ ਤੁਸੀਂ ਬਾਅਦ ਚੋਂ ਉਹਦਾ ਬਿੱਲ ਭਰੀ ਜਾਓ।
ਇੱਕ ਸਵਾਲ ਸਰ ਬਹੁਤ ਇੰਪੋਰਟੈਂਟ ਹੈ, ਕਿਉਂਕਿ ਆਪਸ਼ਨ ਬਹੁਤ ਸਾਰੀ ਹੋ ਗਈ ਹੈ।
ਹੂੰ
ਆਮ ਬੰਦਾ ਚਾਹੇ ਗਰੀਬ ਹੈ ਚਾਹੇ ਅਮੀਰ ਹੈ, ਕਦੇ ਇਹਨੂੰ ਪੁੱਛਦਾ, ਕਦੇ ਉਹਨੂੰ ਪੁੱਛਦਾ, ਕਦੇ ਫਿਰ ਉਹਨੂੰ ਪੁੱਛਦਾ, ਇਹਨੂੰ ਉਹਨੂੰ ਦੇ ਚੱਕਰ 'ਚ ਮੈਨੂੰ ਕੀ ਚਾਹੀਦਾ ਉਹ ਮਿਸ ਹੋ ਜਾਂਦਾ। ਤਾਂ ਤੁਹਾਡੇ ਸ਼ੋਰੂਮ 'ਚ ਕੋਈ ਅਗਰ ਆ ਰਿਹਾ ਤਾਂ ਕਿਹੜਾ ਏਸੀ ਚੂਜ਼ ਕਰੇ, ਕਿਹੜਾ ਉਹਦੇ ਲਈ ਕਿਫਾਇਤੀ ਰਹੇਗਾ, ਕਿਹੜਾ ਉਹਦੇ ਲਈ ਬੈਸਟ ਰਹੇਗਾ, ਇਹ ਆਮ ਬੰਦੇ ਨੂੰ ਕਿਵੇਂ ਸਮਝ ਆਏ?
ਦੇਖੋ, ਮੈਂ ਤੁਹਾਨੂੰ ਕਹਿੰਦਾ ਵੀ ਕਸਟਮਰ ਜਦੋਂ ਜਾਂਦਾ ਉਹ ਦੇਖਦਾ ਵੀ ਆਹ ਬ੍ਰਾਂਡ ਆ, ਫਲਾਨਾ ਬ੍ਰਾਂਡ ਆ, ਉਹ ਬ੍ਰਾਂਡ ਆ, ਆਹ ਬ੍ਰਾਂਡ ਆ।
ਹੂੰ
ਠੀਕ ਆ, ਬ੍ਰਾਂਡ ਵਧੀਆ ਹੋਣਾ ਚਾਹੀਦਾ।
ਹੂੰ
ਬ੍ਰਾਂਡ ਤੁਹਾਨੂੰ ਇਹ ਗਰੰਟੀ ਕਰਦਾ ਵੀ ਤੁਹਾਨੂੰ ਸਰਵਿਸ ਵਧੀਆ ਮਿਲੂਗੀ, ਲੇਕਿਨ ਅਸਲੀ ਜਿਹੜੀ ਚੀਜ਼ ਹੈ ਨਾ ਉਹਦੀ ਟੈਕਨੀਕਲ ਸਪੈਸੀਫਿਕੇਸ਼ਨ ਆ।
ਜੀ ਜੀ ਸਮਝਾਓ।
ਟੈਕਨੀਕਲ ਸਪੈਸੀਫਿਕੇਸ਼ਨ ਕੀ ਹੁੰਦੀ ਆ? ਤੁਸੀਂ ਦੇਖੋ ਏਅਰ ਕੰਡੀਸ਼ਨ ਨੂੰ ਜਾ ਕੇ ਪਹਿਲਾਂ ਸਭ ਤੋਂ ਉਹਦੀ ਦੇਖੋ ਕੂਲਿੰਗ ਕਪੈਸਿਟੀ ਕਿੰਨੀ ਹੈ।
ਹੂੰ
ਹੁਣ ਜਿਹੜੇ ਤੁਸੀਂ ਦੇਖੋ ਜਿਹੜਾ ਆਪਾਂ ਕਹਿੰਦੇ ਨਾ ਵੀ ਸਸਤਾ ਏਸੀ ਲੈ ਲਿਆ, ਉਹ ਸਸਤਾ ਨਹੀਂ ਹੁੰਦਾ, ਉਹ ਡੇਢ ਟਨ ਹੁੰਦਾ ਹੀ ਨਹੀਂ ਅਸਲ 'ਚ।
ਹੂੰ ਹੂੰ ਉਹ ਹੌਲੀ ਹੌਲੀ ਮਹਿੰਗਾ ਹੋ ਜਾਂਦਾ।
ਨਹੀਂ, ਹੌਲੀ ਹੌਲੀ ਨਹੀਂ, ਉਹ ਪਹਿਲਾਂ ਹੀ ਮਹਿੰਗਾ ਹੁੰਦਾ ਉਹ ਉਹ ਕਿਉਂਕਿ ਉਹ ਡੇਢ ਟਨ ਹੁੰਦਾ ਹੀ ਨਹੀਂ ਉਹ।
ਅੱਛਾ, ਪਹਿਲੇ ਦਿਨ ਤੋਂ ਮਹਿੰਗਾ।
ਹੁਣ ਤੁਸੀਂ ਕਿੱਦਾਂ, ਮੈਂ ਤੁਹਾਨੂੰ ਇੱਕ ਟੂਲ ਦੇਣ ਲੱਗਾ ਵੀ ਤੁਸੀਂ ਕਿੱਦਾਂ ਦੇਖੋ ਵੀ ਇਹ ਇਹ ਡੇਢ ਟਨ ਹੈਗਾ ਵੀ ਆ ਜਾਂ ਨਹੀਂ ਹੈਗਾ ਡੇਢ ਟਨ।
ਅੱਛਾ। ਹੂੰ ਸਮਝਾ ਦਿਓ ਜੀ।
ਤੁਹਾਨੂੰ ਮੈਂ ਦੱਸਣ ਲੱਗਾ ਕਿੱਦਾਂ। ਤੁਸੀਂ ਦੇਖੋ ਪਹਿਲਾਂ ਜਾ ਕੇ ਤੁਸੀਂ ਦੇਖਣੀ ਆ, ਦੇਖੋ ਇਹਦੀ ਕੂਲਿੰਗ ਕਪੈਸਿਟੀ ਦੇਖਣੀ ਆ, ਕੂਲਿੰਗ ਕਪੈਸਿਟੀ ਦੇਖਣੀ ਆ।
ਹੂੰ
ਜਿਹੜੀ ਕੂਲਿੰਗ ਕਪੈਸਿਟੀ ਪੰਜ ਹਜ਼ਾਰ ਆ ਉਹ ਤਾਂ ਡੇਢ ਟਨ ਆ।
ਜੀ, ਓਕੇ।
ਜਿਹੜਾ ਇਹ ਤੋਂ ਥੱਲੇ ਆ ਉਹ ਡੇਢ ਟਨ ਹੈ ਨਹੀਂ।
ਅੱਛਾ, ਤਾਂ ਆਮ ਲੋਕਾਂ ਨੂੰ ਸਿਰਫ ਪ੍ਰਾਈਸ ਹੀ ਦਿਖਾਇਆ ਜਾਂਦਾ ਕਿ ਆਫਰ ਆ ਲੱਗ ਗਈ, ਇਹ ਤਾਂ ਕੋਈ ਸਮਝਾਉਂਦਾ ਹੀ ਨਹੀਂ।
ਹਾਂ ਹਾਂ ਹਾਂ, ਦੂਜੀ ਗੱਲ ਦੇਖੋ, ਹੋਰ ਹੋਰ ਦੇਖੋ ਇੱਧਰ ਤੁਸੀਂ ਉਹਦੀ ਦੇਖਣੀ ਆ ਵੀ ਐਨਰਜੀ ਐਫੀਸ਼ੀਐਂਸੀ ਰੇਸ਼ੋ ਕਿੰਨੀ ਆ।
ਹੂੰ ਹੂੰ
ਹੁਣ ਦੇਖੋ ਚਾਰ ਸਟਾਰ ਜਿਹੜਾ ਉਹਦੀ ਚਾਰ ਪੁਆਇੰਟ ਛੇ ਆ, ਤਿੰਨ ਸਟਾਰ ਜਿਹੜੀ ਆ ਉਹ ਤਿੰਨ ਪੁਆਇੰਟ ਨੌਂ ਛੇ ਆ,
ਹੂੰ ਜੀ ਹੂੰ ਅਪਰੋਕਸੀਮੇਟਲੀ ਚਾਰ ਦੇ ਆਸ-ਪਾਸ ਹੀ ਹੈ, ਤਾਂ ਵੀ ਛੇ ਸਟਾਰ ਕਹਿ ਰਹੇ ਆ।
ਚਾਰ ਆ, ਹਾਂ ਤਿੰਨ ਸਟਾਰ ਆ, ਇਹ ਚਾਰ ਪੁਆਇੰਟ ਛੇ ਆ।
ਹੂੰ
ਆ ਜਿਹੜਾ ਪੰਜ ਸਟਾਰ ਆ ਇਹਦੀ ਪੰਜ ਪੁਆਇੰਟ ਦੋ ਆ।
ਹੂੰ
ਐਦਾਂ ਦੇਖੋ ਚੀਜ਼ ਨੂੰ ਟੈਕਨੀਕਲ।
ਅੱਛਾ, ਇਹ L G ਨੇ ਇੱਕ ਪੈਰਾਮੀਟਰ ਸੈੱਟ ਕੀਤਾ।
ਇਹ L G ਨੇ ਪੈਰਾਮੀਟਰ ਸੈੱਟ ਨਹੀਂ ਕੀਤਾ, ਇਹ ਗਵਰਨਮੈਂਟ ਆਫ ਇੰਡੀਆ ਨੇ ਪੈਰਾਮੀਟਰ ਸੈੱਟ ਕੀਤਾ ਵੀ ਜੇ ਤੁਸੀਂ ਜਿੰਨੀ ਜਿੱਦਾਂ ਦੀ ਮਸ਼ੀਨ ਤੁਸੀਂ ਬਣਾਉਣੀ ਆ, ਉਹ ਇੱਥੇ ਲਿਖਿਆ ਹੋਇਆ।
ਹੂੰ ਅੱਛਾ। ਹੂੰ ਹੂੰ
ਲੇਕਿਨ ਕਿਉਂਕਿ ਸਾਨੂੰ ਨੌਲੇਜ ਨਹੀਂ ਹੈਗੀ ਇਹਦੇ ਬਾਰੇ, ਅਸੀਂ ਗੌਰ ਹੀ ਨਹੀਂ ਕਰਦੇ।
ਹੂੰ ਅਸੀਂ ਤਾਂ ਆਫਰ ਪ੍ਰਾਈਸ ਹੀ ਦੇਖਦੇ ਆ।
ਅਸੀਂ ਸੋਚਦੇ ਹਾਂ ਵੀ ਆਹ ਆਪਾਂ ਦੇਖਦੇ ਹਾਂ ਵੀ ਇਹ ਸਾਨੂੰ ਗਿਫਟ ਕੀ ਮਿਲ ਗਿਆ ਇਹਦੇ ਨਾਲ, ਅਸੀਂ ਸਾਨੂੰ ਇਹ ਕੀ ਮਿਲ ਗਿਆ, ਇਹ ਕਿੰਨੇ ਰੇਟ ਆ, ਅਸੀਂ ਇਹ ਦੇਖਦੇ ਨਹੀਂ ਵੀ ਜੇ ਹੁਣ ਤੁਸੀਂ ਦੇਖੋ, ਮੰਨ ਲਓ ਇੱਕ ਥ੍ਰੀ ਸਟਾਰ ਏਸੀ ਆ, ਥ੍ਰੀ ਸਟਾਰ ਏਸੀ ਪੂਰਾ ਦੋ ਡੇਢ ਟਨ ਹੁੰਦਾ ਨਹੀਂ, ਉਹ ਉਹ ਅੰਡਰ ਸਾਈਜ਼ ਮਸ਼ੀਨ ਹੁੰਦੀ ਆ।
ਹਾਂ। ਹੂੰ ਹੂੰ ਜੀ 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 ਬਿਲਕੁਲ।
ਜਿਹੜਾ ਫੋਰ ਸਟਾਰ ਜਾਂ ਫਾਈਵ ਸਟਾਰ ਹੁੰਦਾ, ਉਹ ਪੂਰੀ ਫਾਈਵ ਸਟਾਰ ਮਸ਼ੀਨ ਜਿਹੜੀ ਉਹ ਪੂਰੀ ਡੇਢ ਟਨ ਮਸ਼ੀਨ ਹੁੰਦੀ ਆ।
ਹੂੰ
ਉਹ ਤੋਂ ਬਾਅਦ ਉਹਦੀ ਐਫੀਸ਼ੀਐਂਸੀ ਹੁੰਦੀ ਆ ਵੀ ਉਹ ਕਿੰਨੀ ਜਲਦੀ ਕੂਲਿੰਗ ਕਰਦਾ, ਉਹ ਉਹਦੀ ਐਫੀਸ਼ੀਐਂਸੀ ਆ।
ਹੂੰ ਅੱਛਾ।
ਜਿੰਨੀ ਐਫੀਸ਼ੀਐਂਸੀ ਜ਼ਿਆਦਾ ਆ, ਮਸ਼ੀਨ ਵੱਡੀ ਆ, ਜੇ ਉਹ ਮਸ਼ੀਨ ਵੱਡੀ ਜਲਦੀ ਕੂਲਿੰਗ ਕਰੂਗੀ, ਜਲਦੀ ਕੂਲਿੰਗ ਕਰਕੇ ਉਹਨੂੰ ਕੱਟ ਕਰੂਗੀ, ਉਨੀ ਉਹ ਕੰਜ਼ੰਪਸ਼ਨ ਉਹਦੀ ਘੱਟ ਹੋਊਗੀ।
ਹੂੰ
ਇਹ ਚੀਜ਼ਾਂ ਪੈਰਾਮੀਟਰ ਦੇ ਉੱਪਰ ਤੁਸੀਂ ਦੇਖੋ, ਤੁਹਾਨੂੰ ਇਹ ਏਸੀ ਦੇਖੋ ਚਾਰ ਸਾਲ ਚ, ਤਿੰਨ ਸਾਲ ਚ ਫ੍ਰੀ ਹੋ ਜਾਊਗਾ ਇਹ।
ਹੂੰ ਹੂੰ ਤੇ ਸਰ, ਜਿਵੇਂ ਇੱਥੇ ਲਿਖਿਆ ਹੈ ਕਿ ਇਹਦੀ ਕਪੈਸਿਟੀ ਜਿਹੜੀ ਆ, ਕੂਲਿੰਗ ਕਪੈਸਿਟੀ ਬਵੰਜਾ ਸੌ ਆ, ਤਾਂ ਇਹ ਡੇਢ ਟਨ ਹੈ?
ਹਾਂ, ਇਹ ਡੇਢ ਟਨ ਤੋਂ ਉੱਪਰ ਆ, ਇੱਕ ਪੁਆਇੰਟ ਛੇ ਆ ਇਹ।
ਡੇਢ ਟਨ ਤੋਂ ਵੀ ਉੱਪਰ ਹੈ। ਪਰ ਫਿਰ ਇਹ ਤਿੰਨ ਸਟਾਰ ਹੈ, ਜਿਹੜਾ ਪੰਜ ਹਜ਼ਾਰ ਕਪੈਸਿਟੀ ਵਾਲਾ ਹੈ ਉਹ ਚਾਰ ਸਟਾਰ ਹੈ।
ਪਰ ਇਹਦੀ ਐਫੀਸ਼ੀਐਂਸੀ ਦੇਖੋ ਨਾ, ਐਫੀਸ਼ੀਐਂਸੀ ਘੱਟ ਆ।
ਹੂੰ ਹੂੰ ਓਕੇ।
ਇਹ ਉਦਾਂ ਵੀ ਹੌਟ ਐਂਡ ਕੋਲਡ ਏਸੀ ਆ ਇਹ। ਇਹ ਹੌਟ ਐਂਡ ਕੋਲਡ ਏਸੀ ਆ।
ਹੂੰ
ਇਹ ਬਵੰਜਾ ਸੌ ਕੂਲਿੰਗ ਕਪੈਸਿਟੀ ਵਾਲਾ ਹੌਟ ਐਂਡ ਕੋਲਡ ਏਸੀ ਆ।
ਹੂੰ
ਇਹ ਸਾਰੇ ਸੀਜ਼ਨ ਚੱਲੂਗਾ, ਗਰਮੀਆਂ 'ਚ ਵੀ ਚੱਲੂਗਾ, ਸਰਦੀਆਂ 'ਚ ਵੀ ਚੱਲੂਗਾ।
ਸਰਦੀਆਂ 'ਚ ਵੀ ਜਿਹੜਾ ਦਮ ਜਿਹਾ ਘੁੱਟ ਹੁੰਦਾ ਹੀਟਰ ਲਾ ਕੇ, ਉਹ ਤਾਂ ਨਹੀਂ ਹੋਊਗਾ?
ਹਾਂ, ਉਹ ਨਹੀਂ ਹੋਊਗਾ, ਆਕਸੀਜਨ ਨੂੰ ਬਰਨ ਨਹੀਂ ਕਰਦਾ ਔਰ ਲਾਈਟ ਘੱਟ ਖਾਂਦਾ ਇਹ, ਔਰ ਸਾਰੇ ਕਮਰੇ ਨੂੰ ਗਰਮ ਕਰੂਗਾ।
ਹੂੰ ਹੂੰ
ਜਿੱਦਾਂ ਏਸੀ ਠੰਡਾ ਕਰਦਾ, ਉਦਾਂ ਹੀ ਇਹ ਗਰਮ ਕਰਦਾ।
ਅੱਛਾ, ਆਮ ਬੰਦੇ ਦੇ ਦਿਮਾਗ 'ਚ ਵੀ ਇੱਕ ਗੱਲ ਇਹ ਹੈ ਕਿ ਯਾਰ ਸਾਈਜ਼ ਜੇ ਡੇਢ ਟਨ ਹੋਊਗਾ ਤਾਂ ਸਾਈਜ਼ ਵੱਡਾ ਹੋਊਗਾ, ਸਵਾ ਟਨ ਹੋਊਗਾ ਤਾਂ ਛੋਟਾ ਹੋਊਗਾ, ਸਾਈਜ਼ ਸਾਰਿਆਂ ਦਾ ਸਿਮਿਲਰ ਹੀ ਹੈ।
ਹੂੰ ਸਾਈਜ਼ ਦੀ ਗੱਲ ਨਹੀਂ ਹੁੰਦੀ, ਗੱਲ ਮੈਂ ਤੁਹਾਨੂੰ ਜਿਹੜੀ ਸਮਝਾਈ ਉਹੀ ਆ।
ਹੂੰ ਸਮਝ ਗਏ।
ਆ ਜਿਹੜੀ ਕੂਲਿੰਗ ਕਪੈਸਿਟੀ ਆ ਔਰ ਉਹਦੀ ਐਨਰਜੀ ਐਫੀਸ਼ੀਐਂਸੀ ਰੇਸ਼ੋ ਆ ਵਾਲੀ, ਇਹੀ ਚੀਜ਼ ਅਸਲ ਆ।
ਹੂੰ ਹੂੰ ਇੰਡੀਆਜ਼ ਨੰਬਰ ਇੱਕ ਲਿਖਿਆ ਹੈ, ਨਿਊ ਅਰਾਈਵਲ ਲਿਖਿਆ ਹੋਇਆ, ਡੂਅਲ ਇਨਵਰਟਰ ਲਿਖਿਆ, ਤਾਂ ਬਹੁਤ ਸਾਰੀ ਆਪਸ਼ਨ ਹੈ। ਔਰ ਤੁਹਾਡੇ ਕਲਾਇੰਟ ਜਦੋਂ ਆਂਦਾ, ਕਸਟਮਰ ਆਂਦਾ, ਫਿਰ ਉਹਨਾਂ ਨੂੰ ਕੱਲੀ ਕੱਲੀ ਚੀਜ਼ ਸਮਝਾਈ ਜਾਂਦੀ ਹੈ, ਉਹਨਾਂ ਦਾ ਸੁਣਿਆ ਜਾਂਦਾ ਕਿ ਉਹਨਾਂ ਦੀ ਕਿੰਨੀ ਇਨਕਮ ਹੈ ਜਾਂ ਉਹਨਾਂ ਦੀ ਕੀ ਡਿਜ਼ਾਇਰ ਹੈ, ਉਹਨਾਂ ਨੂੰ ਬੈਸਟ ਕਿਹੜਾ ਰਹੂਗਾ, ਇਹ ਸੁਜੈਸਟ ਕੀਤਾ ਜਾਂਦਾ।
ਬਿਲਕੁਲ ਸੁਜੈਸਟ ਕਰਦੇ ਆ ਜੀ ਅਸੀਂ। ਤੁਸੀਂ ਪਹਿਲਾਂ ਆਪਾਂ ਦੇਖਦੇ ਆ ਵੀ ਕਿੰਨਾ ਹੀਟ ਲੋਡ ਆ ਕਮਰੇ 'ਚ, ਵੀ ਕਿੰਨੇ ਪਾਸਿਓਂ ਗਰਮੀ ਪੈਂਦੀ ਆ, ਸਾਈਜ਼ ਕੀ ਆ ਕਮਰੇ ਦਾ।
ਹੂੰ ਹੂੰ ਜੀ
ਹੁਣ ਕਸਟਮਰ ਤਾਂ ਆ ਕੇ ਕਹਿੰਦਾ, ਉਹ ਉਹਦੇ ਮਨ 'ਚ ਇਹ ਹੁੰਦਾ ਕਿ ਮੇਰੀ ਆ ਆ ਇੰਨਾ ਇੰਨਾ ਕੁ ਬਜਟ ਆ, ਜਦ ਕਿ ਬਜਟ ਦਾ ਬਹੁਤ ਜ਼ਿਆਦਾ ਕੋਈ ਫਰਕ ਪੈਂਦਾ ਨਹੀਂ ਹੁੰਦਾ, ਦੋ ਤਿੰਨ ਚਾਰ ਹਜ਼ਾਰ ਇੱਧਰ ਉੱਧਰ ਹੁੰਦਾ।
ਜੀ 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 ਹੂੰ
ਲੇਕਿਨ ਜਿਹੜੀ ਚੀਜ਼ ਤੁਸੀਂ ਖਰੀ ਲੈ ਲੈਂਦੇ ਨਾ, ਉਹਦੀ ਲਾਈਫ ਇੱਕ ਤਾਂ ਡਬਲ ਆ, ਪਰ ਉਹ ਜਿਹੜਾ ਚਾਰ ਹਜ਼ਾਰ ਤੁਸੀਂ ਖਰਚਿਆ, ਉਹ ਤੁਹਾਨੂੰ ਇੱਕ ਬਿੱਲ 'ਚ ਹੀ ਵਾਪਸ ਆ ਜਾਣਾ ਹੁੰਦਾ।
ਜੀ ਜੀ ਹੂੰ ਹੂੰ
ਇਹ ਸਾਡੀ ਗਰੰਟੀ ਆ ਤੁਹਾਡੇ ਨਾਲ ਵੀ ਤੁਸੀਂ ਵਧੀਆ ਚੀਜ਼ ਲਓ, ਤੁਸੀਂ ਦੋ ਚਾਰ ਹਜ਼ਾਰ ਇੱਧਰ ਉੱਧਰ ਨਾ ਦੇਖੋ।
ਬਹੁਤੇ ਲੋਕ ਤਾਂ ਇਹ ਗੱਲ ਸਮਝਦੇ ਆ ਕਿ L G means life's good.
ਹੂੰ ਹਾਂ,
ਜਿਹੜੇ ਨਹੀਂ ਸਮਝਦੇ, ਜਿਹੜੇ ਇੱਧਰ ਉੱਧਰ ਜਾਂਦੇ ਸਿਰਫ ਇੱਕ ਤੋਂ ਹਜ਼ਾਰ ਦੇ ਚੱਕਰ ਵਿੱਚ, ਜਿਵੇਂ ਤੁਸੀਂ ਕਿਹਾ ਕਿ ਸਿਰਫ ਆਫਰ ਪ੍ਰਾਈਸ ਪੜ੍ਹ ਲੈਂਦੇ ਜਾਂ ਆਨਲਾਈਨ ਚੈੱਕ ਕਰ ਲੈਂਦੇ ਆ ਕਿ ਆਨਲਾਈਨ ਕੀ ਪ੍ਰਾਈਸ ਆ, ਲੇਕਿਨ ਕਪੈਸਿਟੀ ਨਹੀਂ ਦੇਖਦੇ ਜਾਂ ਐਫੀਸ਼ੀਐਂਸੀ ਨਹੀਂ ਦੇਖਦੇ।
ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਦੇਖੋ, ਆਪਾਂ ਕਦੀ ਵੀ ਮੈਂ ਕਸਟਮਰ ਆਪਣੇ ਜਿਹੜਾ ਆਂਦਾ ਨਾ, ਅਸੀਂ ਉਹਨਾਂ ਨੂੰ ਟੈਕਨੋਲੋਜੀ ਬੇਸਡ ਜਿਹੜਾ ਸਮਾਨ ਵੇਚਦੇ ਹਾਂ।
ਜੀ ਹੂੰ ਜੀ
ਮੈਂ ਨਹੀਂ ਕਹਿੰਦਾ ਵੀ ਇਹ ਮੈਂ ਕਹਿ ਦਿੱਤਾ ਕਿ LG ਬੈਸਟ ਆ ਤੇ LG ਬੈਸਟ ਆ, ਇੱਦਾਂ ਨਹੀਂ। ਮੈਂ ਤੁਹਾਨੂੰ ਟੈਕਨੀਕਲੀ ਤੁਸੀਂ ਜਿੰਨਾ ਮਰਜ਼ੀ ਕੰਪੈਰੀਜ਼ਨ ਕਰ ਲਓ, ਸਰਵਿਸ ਵਾਈਜ਼ ਦੇਖ ਲਓ ਤੁਸੀਂ, ਇਹ ਤੁਹਾਨੂੰ ਸਭ ਤੋਂ ਵਧੀਆ ਹੀ ਮਸ਼ੀਨ ਤੁਹਾਨੂੰ ਮਿਲਣੀ ਆ, ਬੈਸਟ ਮਸ਼ੀਨ ਇਹ ਆ।
ਹੂੰ ਤੇ ਮੈਂ ਤਾਂ ਜਿੰਨੀ ਰਿਸਰਚ ਕੀਤੀ ਇਹੀ ਕਹਿ ਸਕਦਾ ਕਿ LG ਨੇ ਦੋ ਹਜ਼ਾਰ ਚੌਵੀ ਵਿੱਚ ਬਹੁਤ ਸਾਰੇ ਨਵੇਂ ਪ੍ਰੋਡਕਟ ਬਣਾ ਦਿੱਤੇ ਆ ਤੇ ਬਾਕੀ ਕਾਪੀ ਕਰਨ ਤੇ ਲਾ ਦਿੱਤੇ ਆ, ਕਿਉਂਕਿ LG ਕ੍ਰੀਏਟਰਾਂ ਵਿੱਚੋਂ ਆਉਂਦਾ।
ਹਾਂ
LG ਜਿਹੜੀ ਚੀਜ਼ ਲੈ ਕੇ ਆਉਂਦਾ ਨਵੀਂ ਲੈ ਕੇ ਆਉਂਦਾ, ਫਿਰ ਬਾਕੀ LG ਪਹਿਲਾਂ ਸੋਚਦਾ, ਬਾਕੀ ਬਾਅਦ ਚ ਸੋਚਦੇ ਆ।
ਬਿਲਕੁਲ, ਅਸੀਂ ਮਾਰਕੀਟ ਲੀਡਰ ਹਾਂ।
ਜੀ।
ਔਰ ਅਸੀਂ ਦੇਖੋ, ਮੈਂ ਸਤਾਈ ਸਾਲ ਤੋਂ LG ਵੇਚ ਰਿਹਾ।
ਅੱਛਾ ਜੀ।
ਤੁਸੀਂ ਇਹ ਦੇਖੋ ਵੀ ਅੱਜ ਤੁਸੀਂ ਸ਼ਹਿਰ 'ਚ ਜਾਓਗੇ ਨਾ ਕਿਸੇ ਵੀ ਸ਼ੋਰੂਮ ਤੇ, ਚਾਹੇ ਕਿਸੇ ਕੋਲ ਡੀਲਰਸ਼ਿਪ ਹੈਗੀ ਨਹੀਂ ਹੈਗੀ, ਲੇਕਿਨ ਉਹਦੀ ਮਜਬੂਰੀ ਬਣ ਗਈ ਹੈ LG ਰੱਖਣਾ ਉਹਨੇ।
ਜੀ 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 ਹਾਂ।
ਪਰ ਗੱਲ ਮੈਂ ਆਪਣੇ ਤੁਹਾਡੇ ਦਰਸ਼ਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਦੇਖੋ, ਪ੍ਰੋਡਕਟ ਵਧੀਆ ਹੈਗਾ ਆ, ਪਰ ਤੁਸੀਂ ਦੋ ਤਿੰਨ ਚੀਜ਼ਾਂ ਤੇ ਧਿਆਨ ਦੇਣਾ।
ਜੀ ਜੀ ਜੀ।
ਇੱਕ ਤਾਂ ਤੁਸੀਂ ਇਹ ਦੇਖਣਾ ਵੀ ਆਥੋਰਾਈਜ਼ਡ ਡੀਲਰ, ਠੀਕ ਹੈ, ਉਹ 'ਚ ਤੁਸੀਂ ਆਥੋਰਾਈਜ਼ਡ ਡੀਲਰ ਦੀ ਤੁਹਾਨੂੰ ਮੈਂ ਇੱਕ ਪਛਾਣ ਦੱਸ ਦਿੰਦਾ, ਉਹ ਕੋਲ ਇੰਸ਼ੋਰੈਂਸ ਸਰਟੀਫਿਕੇਟ ਤੁਹਾਨੂੰ ਮਿਲੂਗਾ।
ਹੂੰ ਜੀ।
ਨੰਬਰ ਦੋ, ਜਦੋਂ ਤੁਸੀਂ ਕੋਈ ਵੀ air condition ਚਾਹੇ ਇੱਥੇ ਮੇਰੇ ਕੋਲੋਂ ਲਓ ਨਾ ਲਓ, ਮੈਂ ਇਹ ਨਹੀਂ ਕਹਿੰਦਾ ਤੁਹਾਨੂੰ, ਪਰ ਜਿਹੜਾ ਬੰਦਾ ਤੁਹਾਡੇ ਘਰ ਫਿੱਟ ਕਰਨ ਆ ਰਿਹਾ ਨਾ, ਉਹਦੇ ਵੀ ਉਨੇ ਹੀ ਨੰਬਰ ਆ ਜਿੰਨੇ ਇਸ ਮਸ਼ੀਨ ਦੀ ਐਫੀਸ਼ੀਐਂਸੀ ਦੇ, ਜਾਂ ਮੈਂ ਤੁਹਾਨੂੰ ਹੋਰ ਚੀਜ਼ਾਂ ਦੱਸੀਆਂ।
ਜੀ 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 ਹਾਂ।
ਜਿਹੜੀ ਇੰਸਟਾਲੇਸ਼ਨ ਕਰਦੇ ਨਾ ਜੀ, ਇੰਸਟਾਲੇਸ਼ਨ ਦੇ ਅੰਦਰ ਕੀ ਆ ਵੀ ਹੁਣ ਇੱਕ ਬੰਦੇ ਨੇ ਏਸੀ ਵੇਚਿਆ, ਉਹਨੇ ਥਰਡ ਪਾਰਟੀ ਨੂੰ ਥਰਡ ਪਾਰਟੀ ਨੂੰ ਮਤਲਬ ਉਹਨੂੰ ਦੇ ਦਿੱਤਾ ਵੀ ਜਾ ਵੀ ਲਾਇਆ ਜਾ ਕੇ।
ਜੀ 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 ਜੀ
ਹੁਣ ਅਗਲਾ ਬੰਦਾ ਕੀ ਕਰਦਾ, ਜਾਂਦਾ ਤੁਹਾਡੇ ਏਸੀ ਟੰਗਦਾ, ਹੁਣ ਤੁਹਾਨੂੰ ਉਹਦੇ ਬਾਰੇ ਤਾਂ ਕੁਝ ਪਤਾ ਹੀ ਨਹੀਂ ਵੀ ਇਹਨੂੰ ਇਹਨੂੰ ਕਿੱਦਾਂ ਫਿੱਟ ਕਰਨਾ।
ਜੀ ਜੀ।
ਜਿਹੜਾ ਬੰਦਾ ਤੁਹਾਡੇ ਘਰ ਆਇਆ, ਕਿ ਉਹ ਬੰਦਾ ਕੰਪਨੀ ਦਾ ਆਥੋਰਾਈਜ਼ਡ ਉਹ ਬੰਦਾ ਹੈ, ਉਹਨੇ ਸਿੱਖਿਆ ਕੰਮ ਕੰਪਨੀ ਤੋਂ, ਉਹਨੇ ਸਰਟੀਫਾਈਡ ਹੈਗਾ ਬੰਦਾ, ਉਹ ਉਹ ਕੋਈ ਟ੍ਰੇਨਿੰਗ ਕੈਂਪ ਲਾ ਕੇ ਆਇਆ, ਉਹਨੂੰ ਪਤਾ ਕਿੰਨੀ ਹਾਈਟ ਤੇ ਲਾਣਾ ਸੀ,
ਹੂੰ ਜੀ ਜੀ ਹਾਂ
ਉਹਨੂੰ ਪਤਾ ਹੈ ਵੀ ਦਰਵਾਜ਼ੇ ਦੇ ਉੱਪਰ ਨਹੀਂ ਲਾਣਾ, ਉਹਨੂੰ ਪਤਾ ਹੈ ਵੀ ਹੀਟ ਲੋਡ ਉੱਪਰੋਂ ਹੀਟ ਕਿੰਨੀ ਪੈਂਦੀ ਪਈ ਹੈ, ਕਿੰਨੇ ਪਾਸਿਓਂ ਹੀਟ ਨੂੰ ਐਕਸਪੋਜ਼ਡ ਆ ਇਹ ਕਮਰਾ, ਮੈਂ ਇਹਦੀ ਡਾਇਰੈਕਸ਼ਨ ਇੱਥੇ ਕਿੱਥੇ ਲਾਵਾਂ, ਮੈਂ ਆਊਟਡੋਰ ਕਿੱਥੇ ਰੱਖਾਂ, ਕਿੰਨੀ ਹਾਈਟ ਤੇ ਰੱਖਾਂ, ਕਿੰਨੀ ਦੇਰ ਵੈਕਿਊਮ ਕਰਨੀ ਆ।
ਹਾਂ ਹੂੰ ਹੂੰ
ਅੱਛਾ, ਤੁਹਾਡੇ ਦਰਸ਼ਕਾਂ ਨੂੰ ਮੈਂ ਇੱਕ ਹੋਰ ਦੱਸ ਦਿੰਦਾ, ਦੇਖੋ ਜਦੋਂ ਤੁਹਾਡੇ ਘਰ ਕੋਈ ਬੰਦਾ ਫਿੱਟ ਕਰਨ ਆਉਂਦਾ ਨਾ, ਘੱਟੋ ਘੱਟ ਪੰਤਾਲੀ ਮਿੰਟ ਮਸ਼ੀਨ ਨੂੰ ਵੈਕਿਊਮ ਕਰਦਾ, ਜੇ ਨਹੀਂ ਉਹ ਤਾਂ ਤੁਹਾਡਾ ਤੁਹਾਨੂੰ ਪਤਾ ਨਹੀਂ ਲੱਗਣਾ, ਪਰ ਤੁਹਾਡੇ ਬਿੱਲ ਨੂੰ ਪਤਾ ਲੱਗਣਾ।
ਜੀ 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 ਅੱਛਾ ਜੀ। ਹੂੰ ਹਾਂ, ਇਹ ਸਵਾਲ ਮੈਂ ਜ਼ਰੂਰ ਪੁੱਛਣਾ ਸੀ, ਅਗਰ ਗਲਤ ਫਿਟਿੰਗ ਹੋ ਜਾਂਦੀ ਹੈ ਤਾਂ ਬਿੱਲ ਕਿੰਨਾ ਕੁ ਪ੍ਰਭਾਵਿਤ ਹੁੰਦਾ,
ਹਾਂ, ਬਿੱਲ ਹੰਡਰਡ ਪਰਸੈਂਟ ਤੁਹਾਡਾ ਦੇਖ ਲਓ ਪ੍ਰਭਾਵਿਤ ਹੋਊਗਾ ਜੀ। ਤੇ ਜੇ ਮੈਂ ਕਿਹਾ ਜੀ, ਜੇ ਉਹ ਪੰਜ ਯੂਨਿਟ ਲੈ ਰਿਹਾ, ਉਹ ਦਸ ਲਊਗਾ,
ਮਤਲਬ ਵਧੇਗਾ? ਤੇ ਮਸ਼ੀਨ ਨੂੰ ਕਿੰਨੀ ਖਰਾਬੀ ਆਉਂਦੀ ਹੈ ਫਿਰ ਮਸ਼ੀਨ, ਕਿਉਂਕਿ ਲੋਡ ਵੱਧ ਜਾਂਦੀ ਹੈ, ਲਾਈਫ ਘੱਟ।
ਮਸ਼ੀਨ ਦੀ ਲਾਈਫ ਘੱਟ ਜਾਂਦੀ, ਮਸ਼ੀਨ ਦੇ ਲੋਡ ਵੱਧ ਗਿਆ, ਮਸ਼ੀਨ ਦੀ ਲਾਈਫ ਅੱਧੀ ਰਹਿ ਗਈ, ਕੰਜ਼ੰਪਸ਼ਨ ਤੁਹਾਡੀ ਦੁੱਗਣੀ ਹੋ ਗਈ।
ਹੂੰ
ਤੁਸੀਂ ਇਸ ਚੀਜ਼ ਦੇ ਉੱਪਰ ਪੁਆਇੰਟ ਤੇ ਆਪਾਂ ਕਦੀ ਗੌਰ ਹੀ ਨਹੀਂ ਕਰਦੇ।
ਸਭ ਤੋਂ ਕਰੂਸ਼ੀਅਲ ਪੁਆਇੰਟ ਇਹੀ ਹੈ।
ਸਭ ਤੋਂ ਤੁਸੀਂ ਟੈਕਨੀਕਲੀ ਦੇਖੋ ਚੀਜ਼ ਨੂੰ, ਤੁਸੀਂ ਕਹਿੰਦੇ ਨਾ ਵੀ ਤੁਹਾਡੇ ਦਰਸ਼ਕਾਂ ਦਾ ਫਾਇਦਾ, ਦੇਖੋ ਮੈਂ ਤੁਹਾਨੂੰ, ਤੁਸੀਂ ਜਿੱਥੋਂ ਵੀ ਮਰਜ਼ੀ ਲਓ, ਚਾਹੇ ਮੇਰੇ ਕੋਲ ਆਓ, ਮੇਰੇ ਕੋਲ ਆਓ ਤਾਂ ਤੁਹਾਨੂੰ ਅਸੀਂ ਪੂਰਾ ਗਾਈਡ ਕਰਾਂਗੇ।
ਹਾਂ ਹੂੰ ਹੂੰ ਜੀ।
ਤੁਸੀਂ ਇੰਨਾ ਕੋਈ,
ਲਿਖਿਆ ਵੀ ਆ ਫਿਰ ਬੈਸਟ ਕੇਅਰ ਪਲਾਨ ਦਿੰਦੇ ਆ ਤੁਸੀਂ
ਹਾਂ, ਤੁਸੀਂ ਕਦੀ ਕਿਸੇ ਸ਼ਾਪ ਤੇ ਜਾਓ, ਅਗਲਾ ਤੁਹਾਨੂੰ ਇਹੀ ਪੁੱਛੂਗਾ ਵੀ ਯਾਰ ਦੱਸੋ ਤੁਸੀਂ ਕਿਹੜਾ ਏਸੀ ਲੈਣਾ, ਕਿਹੜਾ ਬ੍ਰਾਂਡ ਲੈਣਾ।
ਜੀ।
ਅਗਲਾ ਪਰਚੀ ਕੱਟ ਕੇ ਤੁਹਾਡੇ ਹੱਥ 'ਚ ਫੜਾਉਂਦਾ, ਉਹ ਬੰਦੇ ਨੂੰ ਫੋਨ ਕਰਦਾ, ਜਾ ਵੀ ਲਾਇਆ ਜਾ ਕੇ ਨਾ,
ਮਤਲਬ ਪੰਦਰਾਂ ਸੌ ਦੋ ਹਜ਼ਾਰ ਇੰਸਟਾਲੇਸ਼ਨ ਦੀ ਕੀਮਤ ਉਹਦੀ ਹੈ ਜਿਹਨੇ ਸਟੱਡੀ ਕੀਤੀ ਹੈ। ਚੱਕ ਕੇ ਉਹੀ ਲਾਉ ਫਿਟਿੰਗ ਕਰਨਾ, ਉਹ ਪੰਦਰਾਂ ਸੌ ਦੋ ਹਜ਼ਾਰ ਦੀ ਕੀਮਤ ਹੈ।
ਉਹ ਮੈਟਰ ਹੀ ਨਹੀਂ ਕਰਦਾ। ਅਸੀਂ ਤਾਂ ਤੁਹਾਨੂੰ ਫ੍ਰੀ ਦੇ ਰਹੇ ਹਾਂ, ਅਸੀਂ ਫਿਟਿੰਗ ਤੁਹਾਨੂੰ ਫ੍ਰੀ ਦੇ ਰਹੇ ਹਾਂ, ਪਰ ਨਾਲ ਤੁਹਾਨੂੰ ਗਾਈਡੈਂਸ ਵੀ ਦੇਣਾ ਪਿਆ ਫ੍ਰੀ ਦੇ ਵਿੱਚ ਵੀ ਜਿਹੜਾ ਬੰਦਾ ਤੁਹਾਡੇ ਘਰ ਏਸੀ ਲਾਉਣ ਆਉਣ ਲੱਗਾ ਆ, ਉਹ ਤੁਹਾਡੇ ਮਸ਼ੀਨ ਨੂੰ ਇੱਕ ਘੰਟਾ ਪੰਤਾਲੀ ਮਿੰਟ ਵੈਕਿਊਮ ਕਰ ਰਿਹਾ ਕਿ ਨਹੀਂ, ਇਹ ਤੁਸੀਂ ਧਿਆਨ ਰੱਖੋ ਇਸ ਚੀਜ਼ ਦਾ।
ਅੱਛਾ ਜੀ। ਹੂੰ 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 ਹੂੰ
ਕਿਉਂਕਿ
ਜੇ ਵੈਕਿਊਮ ਨਹੀਂ ਕਰ ਰਿਹਾ ਤਾਂ it means ਉਹ
ਉਹ ਪੂਰਾ ਵੈਕਿਊਮ ਨਹੀਂ, ਦਸ ਮਿੰਟ ਲਾਉਂਦੇ ਵੈਕਿਊਮ, ਕਹਿੰਦੇ ਹੋ ਗਿਆ ਜੀ ਵੈਕਿਊਮ, ਬਸ ਖਤਮ।
ਹੂੰ ਹੂੰ
ਪੰਤਾਲੀ ਮਿੰਟ ਪੂਰੀ ਮਸ਼ੀਨ ਵੈਕਿਊਮ ਹੋਣੀ ਚਾਹੀਦੀ ਆ।
ਹੂੰ
ਜਿਸ ਬੰਦੇ ਨੇ ਦਿਹਾੜੀ ਦੇ ਵਿੱਚ ਦਸ ਏਸੀ ਲਾਣੇ ਆ, ਉਹਨੇ ਤੁਹਾਡੇ ਘਰ ਪੰਤਾਲੀ ਮਿੰਟ ਵੈਕਿਊਮ ਨਹੀਂ ਕਰਨਾ।
ਜੀ ਨਹੀਂ ਨਹੀਂ ਕਰਨਾ। ਉਹਨਾਂ ਫਿਰ ਕਮੀ ਪੇਸ਼ੀ ਕੀ ਕੀ ਆਉਣੀ ਹੈ?
ਕਮੀ ਪੇਸ਼ੀ, ਤੁਹਾਡੀ ਮਸ਼ੀਨ ਦੇ ਉੱਪਰ ਲੋਡ ਵੱਧ ਗਿਆ, ਤੁਹਾਡੀ ਮਸ਼ੀਨ ਦੀ ਕੰਜ਼ੰਪਸ਼ਨ ਵੱਧ ਗਈ, ਲਾਈਫ ਉਹਦੀ ਘਟ ਗਈ।
ਹੂੰ ਲਾਈਫ
ਤੁਹਾਡਾ ਪੰਜਾਹ ਹਜ਼ਾਰ ਰੁਪਇਆ ਤੁਹਾਨੂੰ ਦਰਦ ਆ, ਕਿਸੇ ਨੂੰ ਦਰਦ ਨਹੀਂ ਹੈਗਾ।
ਹਾਂ,
ਉਹ
ਉਹ ਫਿਰ ਅਲਟੀਮੇਟਲੀ ਮਹਿੰਗਾ ਪੈ ਗਿਆ, ਸੁਪਰ ਮਹਿੰਗਾ ਪੈ ਗਿਆ ਜੀ।
ਮਹਿੰਗਾ ਹੀ ਪੈ ਗਿਆ ਜੀ, ਸੁਪਰ ਮਹਿੰਗਾ ਪੈ ਗਿਆ ਉਹ।
ਮਲਹੋਤਰਾ ਸਾਹਿਬ, ਵੈਸੇ ਤੁਹਾਡੀ ਦਾਤ ਬਣਦੀ ਹੈ, ਤੁਹਾਨੂੰ ਧੰਨਵਾਦ ਕਰਨਾ ਚਾਹੁੰਦੇ ਕਿ ਤੁਸੀਂ ਜਿਹੜੇ ਇੰਪੋਰਟੈਂਟ ਪੁਆਇੰਟ ਦੱਸੇ ਆ, ਬੇਸ਼ੱਕ ਬਰੀਕੀਆਂ ਜਿਹੜੀਆਂ ਆ ਉਹਦੇ ਵਿੱਚ ਹੋ ਸਕਦਾ ਕਿ ਵੇਲੇ ਦੁਕਾਨਦਾਰ ਦਾ ਘਾਟਾ ਹੋਵੇ, ਪਰ ਆਮ ਜਨਤਾ ਦਾ ਫਾਇਦਾ ਹੋਣਾ ਚਾਹੀਦਾ, ਉਹਦੇ ਕਰਕੇ ਤੁਸੀਂ ਬਰੀਕੀਆਂ ਦੱਸੀਆਂ, ਅਸੀਂ ਤੁਹਾਡੀ ਸ਼ਲਾਘਾ ਕਰਦੇ ਹਾਂ। ਇਸੇ ਕਰਕੇ ਸ਼ਾਇਦ ਲੋਕ ਕਹਿੰਦੇ ਆ ਕਿ ਮਲਹੋਤਰਾ ਸਾਹਿਬ ਕੋਲ ਜਦ ਮਰਜ਼ੀ ਚੱਲ ਜਾਓ, ਅਜਿਹੀਆਂ ਆਫਰਾਂ ਦਿੰਦੇ ਆ ਕਿ ਸਾਰੇ ਰਹਿ ਜਾਂਦੇ ਆ ਹੱਕੇ ਬੱਕੇ ਜੀ। ਕਹਿੰਦੇ ਸਤਾਈ ਸਾਲ ਤੋਂ ਬਾਰ-ਬਾਰ ਮਲਹੋਤਰਾ ਇਲੈਕਟ੍ਰੋਨਿਕਸ ਤੇ ਜਾਂਦੇ ਆ, ਕਿਉਂਕਿ ਮਲਹੋਤਰਾ ਸਾਹਿਬ ਜ਼ੁਬਾਨ ਦੇ ਬੜੇ ਆ ਪੱਕੇ ਜੀ, ਜ਼ੁਬਾਨ ਦੇ ਬੜੇ ਪੱਕੇ ਜੀ।
ਪੱਕੇ ਜੀ।
ਤਾਂ ਉਮੀਦ ਕਰਦੇ ਆ ਸਾਡੇ ਜਿਹੜੇ ਪਰਿਵਾਰਕ ਮੈਂਬਰ ਇੱਥੇ ਆਉਣਗੇ, ਉਹਨਾਂ ਨੂੰ ਵਾਰੰਟੀ ਗਾਰੰਟੀ ਅੱਛਾ ਪ੍ਰੋਡਕਟ ਤਾਂ ਮਿਲੇਗਾ, ਨਾਲ ਦੀ ਨਾਲ ਇਹੋ ਜਿਹੀ ਗਾਈਡੈਂਸ ਵੀ ਦਵਾਂਗੇ ਜਿਨ੍ਹਾਂ ਨਾਲ ਉਹਨਾਂ ਦਾ ਮੁਨਾਫਾ ਹੋਵੇ
ਦੁਕਾਨਦਾਰ ਜੇ ਬਰੀਕੀਆਂ ਦੱਸਦਾ ਨਾ, ਮੈਂ ਮੰਨਦਾ ਵੀ ਉਹਦਾ ਕਦੀ ਨੁਕਸਾਨ ਨਹੀਂ ਹੁੰਦਾ, ਉਹਦਾ ਫਾਇਦਾ ਹੁੰਦਾ।
ਜੀ। ਹੂੰ ਜੀ।
ਪਤਾ ਕਿਉਂ? ਕਿਉਂਕਿ ਜਿਹੜਾ ਟਰਸਟ ਆ ਨਾ, ਉਹ ਕਿਤੇ ਵਿਕਦਾ ਨਹੀਂ।
ਹਾਂ ਜੀ ਜੀ ਜੀ।
ਭਰੋਸਾ ਕਿਤੇ ਵਿਕਦਾ ਥੋੜ੍ਹੀ ਹੁੰਦਾ, ਨਾ ਉਹ ਪੈਸਿਆਂ ਨੇ ਖਰੀਦਿਆ ਜਾ ਸਕਦਾ।
ਹੂੰ
ਅਸੀਂ ਤਾਂ ਭਰੋਸਾ ਕਸਟਮਰ ਤੇ ਕਰਦੇ ਹਾਂ ਔਰ ਉਹਨਾਂ ਨੂੰ ਭਰੋਸਾ ਦਿੰਦੇ ਹਾਂ ਵੀ ਤੁਸੀਂ ਸਾਡੇ ਕੋਲ ਆਉਂਗੇ ਤਾਂ ਤੁਹਾਨੂੰ ਅਸੀਂ ਸੱਚ ਬੋਲਾਂਗੇ, ਬਿਲਕੁਲ ਤੁਹਾਨੂੰ ਬੈਸਟ ਆਫ ਬੈਸਟ ਜੋ ਅਸੀਂ ਸਿੱਖਿਆ ਇੰਨੀ ਜ਼ਿੰਦਗੀ 'ਚ ਉਹ ਤੁਹਾਨੂੰ ਜ਼ਰੂਰ ਦੱਸਾਂਗੇ ਵੀ ਜਿੰਨਾ ਤੁਹਾਡਾ ਲੌਂਗ ਟਰਮ ਫਾਇਦਾ ਹੋਵੇ।
ਹੂੰ ਜੀ।
ਸ਼ਾਰਟ ਟਰਮ ਵੀ ਅਸੀਂ ਤੁਹਾਨੂੰ ਸਸਤਾ ਪ੍ਰੋਡਕਟ ਵੀ ਦੇਵਾਂਗੇ, ਵਧੀਆ ਵੀ ਦੇਵਾਂਗੇ, ਸਸਤਾ ਵੀ ਦੇਵਾਂਗੇ, ਦੋਨੇ ਚੀਜ਼ਾਂ ਅਸੀਂ ਤੁਹਾਡੇ ਲਈ। ਅਸੀਂ
ਭਰੋਸਾ ਬਣਿਆ ਤਾਂ ਹੀ ਸਤਾਈ ਸਾਲ ਹੋ ਗਏ। ਔਰ ਅਸੀਂ ਅੱਛਾ ਸਤਾਈ ਸਾਲ ਇੱਥੇ ਹੀ LG ਕਰਦੇ ਆ।
ਮੈਨੂੰ ਹੋ ਗਿਆ ਬੱਤੀ ਸਾਲ ਜੀ LG ਕਰਦੇ ਨੂੰ, ਸਤਾਈ ਸਾਲ ਹੋ ਗਏ, ਬੱਤੀ ਸਾਲ ਟੋਟਲ ਹੋ ਗਏ ਮੈਨੂੰ ਕੰਮ ਕਰਦੇ ਨੂੰ।
ਹੂੰ ਹੂੰ ਪੀਬੀ ਬੱਤੀ ਬੱਤੀ ਸਾਲ ਹੋ ਗਏ, ਤਾਂ ਬੱਤੀ ਜਗਾ ਦੇਣੀ ਆ ਤੁਹਾਡੇ ਘਰ ਦੀ। ਔਰ LG ਨੇ ਤੁਹਾਨੂੰ ਇੰਨਾ ਕੰਫਰਟੇਬਲ ਫੀਲ ਕਰਾਉਣਾ ਨਾ, ਜਦੋਂ ਬਰਸਾਤਾਂ ਆਉਂਦੀਆਂ ਨਾ ਦਮ ਘੁੱਟਣਾ, ਸਰਦੀਆਂ 'ਚ ਵੀ ਕਹਿੰਦੇ ਇਹੋ ਜਿਹੇ ਪ੍ਰੋਡਕਟ ਦੇ ਦੇਣਾ, ਉਦੋਂ ਵੀ ਨਹੀਂ ਜਿਹੜੀ ਹੀਟਰ ਬਰਨ ਕਰਦੇ ਉੱਦਾਂ ਵੀ ਨਹੀਂ ਹੋਊਗਾ। ਔਰ ਤੁਸੀਂ ਇੱਥੇ ਆਓਗੇ, ਤੁਹਾਨੂੰ ਬਿਲਕੁਲ ਸੌ ਪਰਸੈਂਟ ਸਹੀ ਸਲਾਹ ਦਿੱਤੀ ਜਾਊਗੀ ਕਿ ਤੁਹਾਡੇ ਘਰ ਦੇ ਅੰਦਰ ਕਮਰੇ ਦੇ ਅੰਦਰ ਕਿਹੋ ਜਿਹੇ ਹਾਲਾਤ ਨੇ, ਕਿੰਨਾ ਏਰੀਆ, ਉਹਨੂੰ ਪੂਰਾ ਦੇਖ ਕੇ ਸਟੱਡੀ ਕਰਕੇ, ਕਿਉਂਕਿ ਉਹ ਇੰਜੀਨੀਅਰਿੰਗ ਵੀ ਕਰਨੀ ਬਹੁਤ ਜ਼ਰੂਰੀ ਹੈ ਕਿ ਤੁਹਾਡਾ ਕਿੱਥੇ ਘੱਟ ਬਿੱਲ ਆਏਗਾ, ਕਿੱਥੇ ਕੰਜ਼ਪਸ਼ਨ ਘੱਟ ਹੋਏਗੀ, ਕਿੱਥੇ ਤੁਹਾਡੇ ਪ੍ਰੋਡਕਟ ਦੀ ਜਿਹੜੀ ਲਾਈਫ ਹੈ ਉਹ ਵਧੇਗੀ, ਉਹ ਸਾਰਾ ਇਹ ਗਾਈਡ ਕਰਨਗੇ।
ਮਤਲਬ ਰਲਾ ਮਿਲਾ ਕੇ ਆਪਾਂ ਗੱਲ ਕਹਿ ਲਈਏ ਕਿ ਇਹ ਤੁਹਾਡੇ ਏਸੀ ਦੇ ਡਾਕਟਰ ਨੇ ਔਰ ਬੱਤੀ ਸਾਲ ਦਾ ਤਜਰਬਾ ਹੈ, ਤਾਂ ਤੁਹਾਡੇ ਏਸੀ ਨੇ ਕਿਵੇਂ ਅੱਛਾ ਰਨ ਕਰਨਾ ਇਹ ਤੁਹਾਨੂੰ ਗਾਈਡ ਕਰਨਗੇ। ਮੈਂ ਵੀਡੀਓ ਨੂੰ ਰੈਪ ਅਪ ਹੀ ਕਰਨ ਲੱਗਾ ਸੀ, ਮੈਨੂੰ ਯਾਦ ਆ ਗਿਆ ਕਿ ਤੁਸੀਂ ਬੁਲਟ ਵੀ ਦਿੰਦੇ ਹੋ ਜਦੋਂ ਖੁਸ਼ ਹੋ ਜਾਂਦੇ ਹੋ ਆਪਣੇ ਜਿਹੜੇ ਕਸਟਮਰ ਉਹਨੂੰ ਬੁਲਟ ਦਿੰਦੇ, ਪਰ ਅੱਜ ਜਹਾਜ਼ ਵਰਗੀ ਚੀਜ਼ ਮੈਨੂੰ ਕੀ ਨਜ਼ਰ ਆ ਰਹੀ ਹੈ, ਇਹ ਉੱਡਦਾ ਵੀ ਹੈ ਜੀ?
ਨਹੀਂ, ਉੜਦਾ ਨਹੀਂ ਇਹ।
ਹੂੰ
ਇਹ ਏਅਰ ਪਿਉਰੀਫਾਇਰ, ਏਅਰ ਪਿਉਰੀਫਾਇਰ ਲੱਗਾ ਹੋਇਆ ਹੈ।
ਹੈ ਕੁਝ ਜਹਾਜ਼ ਵਰਗਾ ਹੀ ਹੈ, ਏਅਰ ਲਿਖਿਆ ਨਾ।
ਹਾਂ ਹਾਂ, ਏਅਰ ਪਿਉਰੀਫਿਕੇਸ਼ਨ ਸਿਸਟਮ ਆ ਇਹ।
ਹੂੰ
ਇਹ ਤੁਹਾਨੂੰ ਇੱਥੇ ਲਿਖ ਕੇ ਆਊਗਾ ਵੀ ਤੁਹਾਡੀ ਏਅਰ ਕਿੰਨੀ ਪੋਲਿਊਟਡ ਆ ਔਰ ਇਹਨੇ ਉਹਨੂੰ ਪਿਉਰੀਫਾਈ ਕਰਕੇ ਕਿੰਨਾ।
ਕਿੱਥੇ ਲਿਖ ਕੇ ਆਏਗਾ ਜੀ?
ਇਹ ਸਾਈਡ ਤੇ ਲਿਖ ਕੇ ਆਂਦਾ, ਇੱਧਰ ਲੱਗਿਆ ਹੁੰਦਾ, ਲੱਗਿਆ ਹੁੰਦਾ ਕਿੰਨੇ ਪੀਐਮ ਹੈਗੀ ਇਹਦੀ ਔਰ ਕਿੰਨਾ ਪਿਉਰੀਫਾਈ ਕਰਕੇ ਇਹਨੇ ਦੇ ਦਿੱਤਾ।
ਅੱਛਾ ਜੀ, ਠੀਕ ਹੈ ਜੀ। ਜੀ ਹੂੰ
ਇਹ ਏਸੀ ਏਅਰ ਪਿਉਰੀਫਾਇਰ ਦਾ ਕੰਮ ਵੀ ਕਰਦਾ। ਕੱਲਾ ਏਅਰ ਪਿਉਰੀਫਾਇਰ ਲੈਣ ਜਾਓ ਪੰਦਰਾਂ ਹਜ਼ਾਰ ਦਾ, ਇਹਦੇ ਇਨਬਿਲਟ ਆ।
ਅੱਛਾ, ਓਕੇ।
ਹਾਂਜੀ
ਮਤਲਬ ਤੁਸੀਂ ਇੱਥੇ ਵੀ ਗਾਈਡ ਕਰਦੇ ਹੋ, ਤੁਹਾਡੇ ਜਿਹੜੇ ਇੰਸਟਾਲ ਕਰਨ ਜਾਂਦੇ ਉਹ ਵੀ ਗਾਈਡ ਕਰਦੇ, ਤੇ ਨਾਲ ਨਾਲ ਏਸੀ ਵੀ ਗਾਈਡ ਕਰਦਾ ਰਹਿੰਦਾ ਕਿ ਤੁਹਾਡਾ ਕਿੱਥੇ ਫਾਇਦਾ ਕਿੱਥੇ ਘਾਟਾ, ਇਹ ਵੀ ਤੁਹਾਡੇ ਨਾਲ ਗੱਲਾਂ ਕਰਦਾ ਹੀ ਰਹਿੰਦਾ ਹੈ, ਇਹ ਵੀ ਇੰਟੀਮੇਟ ਕਰਦਾ ਰਹਿੰਦਾ ਕਿ ਏਸੀ ਕਿਸ ਤਰੀਕੇ ਵਰਕ ਕਰ ਰਿਹਾ ਜੀ।
ਹਾਂਜੀ, ਹਾਂ, ਏਸੀ, ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਚਲੋ ਮਲਹੋਤਰਾ ਸਾਹਿਬ, ਬਹੁਤ ਸ਼ੁਕਰੀਆ। ਇੱਥੇ ਤੁਹਾਡੇ ਗ੍ਰਾਹਕ ਬਾਹਰ ਵੇਟ ਕਰ ਰਹੇ ਆ, ਹਮੇਸ਼ਾ ਹੀ ਇੱਥੇ ਆ ਕੇ ਚੰਗਾ ਲੱਗਦਾ, ਤੁਸੀਂ ਹਮੇਸ਼ਾ ਹੀ ਬਹੁਤ ਅੱਛੀ ਸਲਾਹ ਦਿੰਦੇ ਹੋ ਔਰ ਉਮੀਦ ਕਰਦੇ ਹਾਂ ਜਿਹੜੇ ਸਾਡੇ ਗ੍ਰਾਹਕ ਆਣਗੇ ਉਹਨਾਂ ਦਾ ਮੁਨਾਫਾ ਤਾਂ ਹੋਏਗਾ ਹੀ। ਜਿਵੇਂ ਇਹਨਾਂ ਨੇ ਦੱਸਿਆ ਕਿ ਇਕੱਤੀ ਮਾਰਚ ਤੱਕ ਰਜਿਸਟ੍ਰੇਸ਼ਨ ਫ੍ਰੀ ਹੈ, ਕੋਈ ਡਾਊਨ ਪੇਮੈਂਟ ਨਹੀਂ ਹੈ, ਤੁਹਾਨੂੰ ਕਾਰਡ ਜਿਹੜਾ ਬਜਾਜ ਦਾ ਉਹ ਫ੍ਰੀ ਮਿਲੇਗਾ, ਇੰਸਟਾਲੇਸ਼ਨ ਨਹੀਂ ਹੈ, ਤਿੰਨ ਤੋਂ ਚਾਰ ਹਜ਼ਾਰ ਦਾ ਵੈਸੇ ਮੁਨਾਫਾ, ਪਰ ਸਭ ਤੋਂ ਵੱਡੀ ਗੱਲ ਕੰਜ਼ਪਸ਼ਨ ਘੱਟ ਹੋਵੇਗੀ, ਬਿਜਲੀ ਦਾ ਬਿੱਲ ਘੱਟ ਆਵੇਗਾ, ਏਸੀ ਦੀ ਲਾਈਫ ਜਿਹੜੀ ਉਹ ਜ਼ਿਆਦਾ ਹੋਵੇਗੀ ਔਰ ਕੂਲਿੰਗ ਜਿਹੜੀ ਬਾਕਮਾਲ ਹੁੰਦੀ ਹੈ lg ਦੀ। ਤੁਹਾਡੀ ਫੈਮਿਲੀ ਜਦੋਂ ਤੁਹਾਡੇ ਘਰ ਏਸੀ ਜਾਏਗਾ ਆਪ ਹੀ ਤੁਹਾਨੂੰ ਕਹੇਗੀ, ਤੁਸੀਂ ਮਲਹੋਤਰਾ ਸਾਹਿਬ ਨੂੰ ਵੀ ਫੋਨ ਕਰਕੇ ਕਹੋਗੇ ਮਲਹੋਤਰਾ ਸਾਹਿਬ ਲਾਈਫਸ ਗੁੱਡ, ਮਜ਼ਾ ਆ ਗਿਆ। ਬਹੁਤ ਸ਼ੁਕਰੀਆ ਸਰ, ਬਹੁਤ ਸ਼ੁਕਰੀਆ, thank you very much.
ਠੀਕ ਹੈ ਜੀ, thank you ਜੀ, ਧੰਨਵਾਦ ਜੀ।
ਤੁਸੀਂ ਨੰਬਰ ਜਿਹੜਾ ਫਲੈਸ਼ ਕਰ ਰਿਹਾ ਉੱਤੇ ਕਾਲ ਕਰਕੇ ਇਹਨਾਂ ਤੋਂ ਸਮਾਂ ਲੈ ਕੇ ਆ ਸਕਦੇ ਹੋ ਔਰ ਗੀਤਾ ਭਵਨ ਰੋਡ ਤੇ ਜਿਹੜਾ ਇਹਨਾਂ ਦਾ ਸ਼ੋਰੂਮ ਹੈ, ਪਿਛਲੇ ਸਤਾਈ ਸਾਲ ਤੋਂ ਲੋਕਾਂ ਦਾ ਦਿਲ ਜਿੱਤਿਆ ਹੋਇਆ ਔਰ ਜਿਹੜੀ ਜ਼ੁਬਾਨ ਤੇ ਦਿੰਦੇ ਆ ਜ਼ੁਬਾਨ ਤੇ ਬਹੁਤ ਪੱਕੇ ਨੇ। ਬਹੁਤ ਬਹੁਤ ਸ਼ੁਕਰੀਆ, ਬਣੇ ਰਹਿਣਾ ਵੀ ਬੱਤੀ ਨੌ ਛੇ ਨੰਬਰ ਛੋਟੀ ਦੀ ਸੂਰੀ ਕੈਮਰਾ ਪਰਸਨ ਨੂੰ ਇਜਾਜ਼ਤ ਦਿਓ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰੱਖਾ।